ਨਾ ਕਿਸੇ ਨੂੰ ਕੁੱਤੇ ਨੇ ਵੱਢਿਆ, ਨਾ ਕਿਸੇ ਦੇ ਕੋਈ ਨੁਕਸਾਨ ਕਰਿਆ। ਉਹਦੇ ਆਲੇ ਦੁਆਲੇ ਚਾਰ ਦੀਵਾਰੀ ਹੋਈ ਵੀ ਸੀਗੀ। ਇਹਨੇ ਦੇਵ ਮਾਨ ਨੇ ਉਹ ਬੰਦਿਆਂ ਤੋਂ ਚਾਰ ਦੀਵਾਰੀ ਢਾਹ ਕੇ ਗੇਟ ਗੂਟ ਪਤਾ ਨਹੀਂ ਕਿੱਥੇ ਲੈ ਕੇ ਚੱਕ ਕੇ ਉਹ ਖਤਮ ਕਰਤੀ।
ਆ ਜਿਹੜਾ ਹਰਚੰਦ ਸਿੰਘ ਆ ਜੀ, ਇਹ ਹੁਣ ਆਧਾਰਕ ਸਰਪੰਚ ਦੀ ਜੀ, ਸਰਪੰਚ ਡੈਥ ਕਰਨ ਤੋਂ ਬਾਅਦ ਇਹਦੇ ਵੀ ਸਾਈਨ ਨੇ, ਉਦੋਂ ਇਹ ਨਾਲ ਸੀ, ਬਿਲਕੁਲ ਇਹ ਹੋਣਾ ਚਾਹੀਦਾ।
ਬਹੁਤ ਵੱਡੀ ਦਿੱਕਤ ਆ, ਜਿਹੜੇ ਗਰੀਬ ਆ ਆਦਮੀ ਨੇ ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਘਰਾਂ 'ਚ ਪਸ਼ੂ ਦੱਬਣੇ ਪੈਂਦੇ।
ਸਾਰੀ
ਨਹੀਂ, ਇਹ ਹੱਡਾ ਰੋੜੀ ਢਹਾਈ ਕਦੋਂ ਗਈ?
ਇਹ ਦੋ ਹਜ਼ਾਰ ਬਾਈ ਜੀ, ਦੋ ਹਜ਼ਾਰ ਬਾਈ ਚ ਸਰਪੰਚ ਨੇ ਢਹਾਈ ਸੀ।
ਪੁਲਿਸ ਨੇ ਵੀ ਸਾਡੇ ਨਾਲ ਧੱਕਾ ਹੀ ਕਰਿਆ ਜੀ। ਪੁਲਿਸ ਨੇ ਆ ਕੇ ਝੰਡੀਆਂ ਖੋਹੀਆਂ, ਬਾਕੀ ਅਸੀਂ ਕ- ਰੋਕਦੇ ਤਾਂ ਹੈ ਹੀ ਨਹੀਂ ਤੇ ਰਾਹ ਤਾਂ ਉਹਨਾਂ ਦਾ ਰੋਕਿਆ ਨਹੀਂ। ਅਸੀਂ ਬੋਲ ਤਾਂ ਸਕਦੇ ਹਾਂ, ਪਰ ਸਾਨੂੰ ਬੋਲਣ ਵੀ ਨਹੀਂ ਦਿੱਤਾ।
ਯਾਰ ਹੁਣ ਤੁਸੀਂ ਤਾਂ ਜੇ ਗੁਣ ਜੇ ਨਹੀਂ, ਹੁਣ ਮੈਂ ਤਾਂ ਕਹਿਣ ਜੋਗਾ ਬਣੂ ਜੀ ਸਰ, ਮੈਂ ਲੈ ਕੇ ਆਇਆ, ਦੱਸੋ ਸਾਡੇ ਇਲਾਕੇ ਦੀ ਆ ਪ੍ਰੋਬਲਮ ਹੈ, ਉਹ ਤਾਂ ਮੈਂ ਹੀ ਤੁਹਾਡੇ ਨਾਲ ਚਲੋ ਜਾ ਕਹੋ ਵੀ ਨਹੀਂ ਮੈਥੋਂ ਲਗਾਓ।
ਜਿਹੜੇ ਬੰਦਿਆਂ ਦੇ ਖੇਤ ਦੇ ਨਾਲ ਲੱਗਦੀ ਆ, ਉਹਨਾਂ ਨੂੰ ਇਹ ਨੁਕਸਾਨ ਦੀ, ਉਹਨਾਂ ਦੀ ਫਸਲ ਨਹੀਂ ਹੋ ਰਹੀ ਸੀ ਉੱਥੇ। ਜਿਹਨੂੰ ਤਿੰਨ ਕਨਾਲ ਥਾਂ ਮਿਲ ਗਿਆ ਮੱਕੀ ਲਾਉਣ ਨੂੰ, ਸਰੋਂ ਲਾਉਣ ਨੂੰ, ਤਿੰਨ ਕਨਾਲ ਅੱਜ ਜ਼ਮੀਨ ਸਵਾ ਵਿੱਘਾ, ਡੇਢ ਵਿੱਘਾ ਥਾਂ ਹੋ ਗਿਆ, ਪੌਣੇ ਦੋ ਵਿੱਘੇ ਥਾਂ, ਵੀਹ ਲੱਖ ਰੁਪਏ ਦੀ ਜ਼ਮੀਨ ਮਿਲ ਗਈ ਮੁਫਤ ਦੇ ਵਿੱਚ। ਉਹਨੂੰ ਨੁਕਸਾਨ ਨਹੀਂ ਨਾ, ਨੁਕਸਾਨ ਤਾਂ ਸਾਨੂੰ ਆ, ਉਹਨੂੰ ਤਾਂ ਫਾਇਦਾ ਹੈ।
ਜੇ ਸਾਡੀ ਜ਼ਮੀਨ ਨਿਕਲਦੀ ਹੋਊਗੀ, ਅਸੀਂ ਇੱਕ ਕਰਮ ਵੱਧ ਛੱਡਾਂਗੇ ਜੀ, ਪਰ ਪ੍ਰਸ਼ਾਸਨ ਉਰੇ ਕੋਈ ਵਧੀਆ ਚੀਜ਼ ਬਣਾਵੇ।
ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ ਜੀ? ਫਿਰ ਉਹ ਪੰਚਾਇਤ ਜ਼ਿੰਮੇਵਾਰ ਬਣੂਗੀ ਜਿਹੜੇ ਕਾਲੀਆਂ ਝੰਡੀਆਂ ਦਿਖਾਉਂਦੇ ਨੇ? ਜੇ ਕਿਸੇ ਦਾ ਕੱਲ੍ਹ ਨੂੰ ਬੱਚਾ ਨੁਕਸਾਨ, ਇੱਕ ਇੱਕ ਬੱਚਾ ਸਭ ਦੇ।
ਅਸੀਂ ਤੁਹਾਨੂੰ ਇੰਨੇ ਕਾਗਜ਼ ਦਿਖਾ ਚੁੱਕੇ ਵੀ ਜਿਨ੍ਹਾਂ ਨੂੰ ਆਹ ਗੌਲ ਪਿੰਡ ਦੀ ਪੰਚਾਇਤ ਦਾ ਮਤਾ, ਗੁਰਦੁਆਰਾ ਸਾਹਿਬ ਦਾ ਮਤਾ, ਆਹ ਸਰਕਾਰੀ ਹਾਈ ਸਕੂਲ ਦਾ ਮਤਾ, ਉਰੋਂ ਹੱਡਾ ਰੂੜੀ ਚੱਕਣ ਦੇ ਬਾਵਜੂਦ ਉਹਨਾਂ ਨੂੰ ਪ੍ਰੋਬਲਮ ਦਾ ਕੋਈ ਮਤਾ ਉਹ ਦਿਖਾਉਣ ਜੀ ਕਾਗਜ਼।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਜਿਸ ਦੇ ਤਹਿਤ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਪਿੰਡਾਂ 'ਚ ਪ੍ਰਚਾਰ ਕਰਨ ਜਾ ਰਹੇ ਨੇ, ਵੋਟਾਂ ਮੰਗਣ ਜਾ ਰਹੇ ਨੇ ਕਿ ਸਾਨੂੰ ਵੋਟਾਂ ਪਾਓ। ਤਸਵੀਰ ਦਿਖਾਵਾਂਗੇ ਹਲਕਾ ਨਾਭਾ ਦਾ ਪਿੰਡਾ ਸਹੌਲੀ, ਉੱਥੇ ਅਸੀਂ ਪਹੁੰਚੇ ਹੋਏ ਹਾਂ। ਉੱਥੇ ਡਾਕਟਰ ਬਲਵੀਰ ਸਿੰਘ ਪਹੁੰਚੇ ਸਨ। ਜਦੋਂ ਡਾਕਟਰ ਬਲਵੀਰ ਸਿੰਘ ਪਹੁੰਚੇ ਤਾਂ ਪਿੰਡ ਦੇ ਜਿਹੜੇ ਵੋਟਰ ਨੇ, ਪਿੰਡ ਦੇ ਵਾਸੀ ਨੇ, ਉਹਨਾਂ ਨੇ ਵਿਰੋਧ ਕੀਤਾ, ਕਾਲੀਆਂ ਝੰਡੀਆਂ ਦਿਖਾਈਆਂ। ਕਾਲੀਆਂ ਝੰਡੀਆਂ ਕਿਉਂ ਦਿਖਾਈਆਂ? ਕਿ ਸਾਡੇ ਪਿੰਡ ਦਾ ਇੱਕ ਮਸਲਾ, ਸਾਡੇ ਪਿੰਡ ਦੀ ਹੱਡਾ ਰੋੜੀ ਦਾ ਮਸਲਾ, ਜਿਹੜਾ ਗੰਭੀਰ ਮਸਲਾ, ਉਹ ਕਿਤੇ ਨਾ ਕਿਤੇ ਕੰਮ ਖਰਾਬ ਹੋਇਆ। ਪਿੰਡ ਵਾਸੀਆਂ ਨੇ ਇਹ ਕਿਹਾ ਕਿ ਸਾਡਾ ਨੁਕਸਾਨ ਹੋਇਆ, ਉਹ ਮੁੱਦੇ ਕਾਰਨ ਉਹਨਾਂ ਨੇ ਵਿਰੋਧਤਾ ਕੀਤੀ। ਸੋ ਪਿੰਡ ਵਾਸੀ ਜਿਹੜੇ ਸਾਬਕਾ ਪੰਚ ਨੇ, ਮੌਜੂਦਾ ਪੰਚ ਨੇ, ਸਾਬਕਾ ਸਰਪੰਚ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਸਹੌਲੀ ਹੈ ਜੀ।
ਠੀਕ ਹੈ ਗੁਰਮੀਤ ਜੀ, ਮਾਮਲਾ ਕੀ ਆ? ਅੱਜ ਤੁਸੀਂ ਕਾਲੀਆਂ ਝੰਡੀਆਂ ਲਈ ਖੜੇ ਹੋ ਇੱਥੇ, ਦਿਖਾਈਆਂ ਨੇ, ਕੀ ਮਾਮਲਾ ਕੀ ਆ?
ਮਾਮਲਾ ਸਰ ਇਹ ਹੈ ਜੀ, ਜਿਹੜਾ ਐਮਐਲਏ ਹਲਕਾ ਐਮਐਲਏ ਨਾਭੇ ਤੋਂ ਦੇਵ ਮਾਨ ਜੀ, ਉਹਨਾਂ ਨੇ ਨਾ ਸਾਡੇ ਪਿੰਡ ਦਾ ਜਿਹੜਾ ਭਾਈਚਾਰਾ ਜਮਾ ਬਿਲਕੁਲ ਖਰਾਬ ਕਰਤਾ।
ਸਾਡੇ ਪਿੰਡ ਹੱਡਾ ਰੋੜੀ ਉਹਨਾਂ ਨੇ ਚੁਕਾਤੀ ਉਹਨਾਂ ਤੋਂ ਧੱਕੇ ਨਾਲ, ਆਪਦੇ ਜਿਹੜਾ ਨੇੜੇ ਦਾ ਬੰਦਾ, ਇੱਕ ਬੰਦੇ ਦੇ ਅੱਖ ਹੀ ਲੱਗਦਾ ਉਹ। ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ ਰਲ ਕੇ ਬਦਲਾਅ ਲਿਆਉਣ ਵਾਸਤੇ, ਪਰ ਗੱਲ ਇੱਕੇ ਬੰਦੇ ਦੀ ਮੰਨੀ ਜਾਂਦੀ ਆ। ਸਾਰੇ ਭਾਈਚਾਰੇ ਖਤਮ ਕਰਤੇ। ਹੱਡਾ ਰੋੜੀ ਉਹਨਾਂ ਨੇ ਧੱਕੇ।
ਹੱਡਾ ਹੱਡਾ ਰੋੜੀ ਚੁਕਾਈ ਹੈ ਜਿਹੜੀ, ਵਿੱਚ ਤਾਂ ਪਿੰਡਾਂ 'ਚ ਇਹ ਗੱਲ ਹੁੰਦੀ ਹੈ ਵੀ ਹੱਡਾ ਰੋੜੀ ਨੁਕਸਾਨ ਕਰਦੀ ਹੈ ਜੀ, ਪਿੰਡ ਦੇ ਨੇੜੇ ਆ, ਵੀ ਕੋਈ ਉਹਦਾ ਨੁਕਸਾਨ ਤੀ, ਕੋਈ ਨੈਗੇਟਿਵ ਪੁਆਇੰਟ ਦੀ ਵੀ ਪਿੰਡ 'ਚ ਕਿਵੇਂ ਕਈ ਵਾਰੀ ਬੱਚਿਆਂ ਦਾ ਨੁਕਸਾਨ ਕਰਦੇ ਵੀ ਕੁੱਤੇ ਖਤਰਨਾਕ ਹੁੰਦੇ ਨੇ।
ਕੋਈ ਨੈਗੇਟਿਵ ਪੁਆਇੰਟ ਨਹੀਂ ਹੈਗਾ ਜੀ। ਜਦੋਂ ਵੀ ਮਰੱਬੇਬੰਦੀ ਹੋਈ ਆ ਉੱਨੀ ਸੌ ਪੈਂਹਠ ਦੇ ਵਿੱਚ, ਉਦੋਂ ਮਰੱਬੇਬੰਦੀ ਸਰਕਾਰ ਦੇ ਉੱਥੇ ਕੱਟਤੀ। ਉਹ ਜਗ੍ਹਾ ਉਨੀ ਵੱਜਦੀ ਸੀਗੀ ਸਰਕਾਰੀ ਜਗ੍ਹਾ, ਪੰਚਾਇਤੀ ਜਗ੍ਹਾ, ਉਹ ਕੱਟ ਕੇ ਹੁਣ ਤੱਕ ਕੋਈ ਸ਼ਿਕਾਇਤ ਨਹੀਂ ਹੈਗੀ ਸਾਡੇ ਪਿੰਡ ਦੀ। ਚਾਰ ਦੀਵਾਰੀ ਹੋਈ ਵੀ ਸੀਗੀ, ਇਹਨੇ ਦੇ ਮਾਨ ਨੇ ਉਹ ਬੰਦਿਆਂ ਤੋਂ ਚਾਰ ਦੀਵਾਰੀ ਢਾਹ ਕੇ ਗੇਟ ਗੂਟ ਪਤਾ ਨਹੀਂ ਕਿੱਥੇ ਲੈ ਕੇ ਚੱਕ ਕੇ ਉਹ ਖਤਮ ਕਰਤੀ। ਅੱਜ ਦੀ ਤਰੀਕ 'ਚ ਉਹਨਾਂ ਨੇ ਹੁਣ ਚਾਰ ਅਪ੍ਰੈਲ ਨੂੰ ਵਾਹ ਕੇ ਹਲਾਂ ਨਾਲ ਮੱਕੀ ਬੀਜਤੀ ਉੱਥੇ।
ਜ਼ਮੀਨ ਕੀ ਸੀ? ਸ਼ਾਮਲਾਟ ਦੀ ਜ਼ਮੀਨ ਸੀ?
ਸ਼ਾਮਲਾਟ ਦੀ ਜ਼ਮੀਨ ਤੀ, ਜਿੱਥੇ ਕਿ ਆਮ ਆਦਮੀ ਪਾਰਟੀ ਇਹ ਕਹਿ ਰਹੀ ਆ ਵੀ ਅਸੀਂ ਸਰਕਾਰੀ ਜ਼ਮੀਨਾਂ ਛੁਡਾ ਰਹੇ ਹਾਂ। ਸਾਡੇ ਪਿੰਡ ਦਾ ਵੱਖਰਾ ਮੈਟਰ ਆ, ਸਾਡੇ ਪਿੰਡ ਸਰਕਾਰੀ ਜਗ੍ਹਾ ਰਕਾ ਰਹੇ ਨੇ।
ਠੀਕ ਹੈ, ਜਾਣੀ ਕਿ ਬਹੁਤ ਨੁਕਸਾਨ ਹੋਇਆ। ਹੁਣ ਤੁਹਾਨੂੰ ਪਸ਼ੂ ਪਸ਼ੂ ਅ, ਜਦੋਂ ਮਰ ਜਾਂਦਾ, ਉਸ ਤੋਂ ਬਾਅਦ ਮਤਲਬ ਅ, ਦਿੱਕਤ ਬਹੁਤ ਵੱਡੀ ਆ।
ਬਹੁਤ ਜ਼ਿਆਦਾ। ਬਹੁਤ ਵੱਡੀ ਦਿੱਕਤ ਆ। ਜਿਹੜੇ ਗਰੀਬ ਆ ਆਦਮੀ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਘਰਾਂ 'ਚ ਪਸ਼ੂ ਦੱਬਣੇ ਪੈਂਦੇ ਨੇ, ਜਿਹੜਾ ਕਿ ਜੇਸੀਬੀ ਤਿੰਨ ਹਜ਼ਾਰ ਰੁਪਏ ਲੈਂਦੀ ਆ ਟੋਆ ਪਟਾਈ। ਬਹੁਤ ਜ਼ਿਆਦਾ ਨੁਕਸਾਨ ਆ ਸਾਡੇ ਪਿੰਡ ਦਾ, ਭਾਈਚਾਰਾ ਸਾਰਾ ਖਤਮ ਕਰਤਾ ਇੱਕ ਘਰ ਦੇ ਮਗਰ ਲੱਗ ਕੇ।
ਠੀਕ ਹੈ ਵੀਰ ਜੀ, ਕੀ ਨਾਮ ਆਪਣਾ?
ਅੰਮ੍ਰਿਤ ਸਿੰਘ ਜੀ।
ਅੱਛਾ, ਪੰਚੋ ਤੁਸੀਂ ਮੌਜੂਦਾ?
ਨਹੀਂ ਜੀ।
ਹਾਂ ਹਾਂ, ਠੀਕ ਹੈ। ਅੱਛਾ, ਪਿੰਡ ਵਾਸੀਓ, ਕੀ ਮਾਮਲਾ ਕੀ ਆ ਵੀ ਉਹ ਹੱਡਾ ਰੂੜੀ ਦਾ ਨੁਕਸਾਨ ਤੀ ਜਾਂ ਨਹੀਂ ਨੁਕਸਾਨ ਤੀ, ਜਿਹਦਾ ਪੂਰਾ ਵਿਰੋਧ ਕਰ ਰਹੇ ਹੋ ਅੱਜ ਤੋਂ ਜਿਹੜਾ ਕੰਮ ਹੋਇਆ?
ਨੁਕਸਾਨ ਤਾਂ ਜੀ ਉਹ ਜਿਹੜੇ ਬੰਦਿਆਂ ਦੇ ਖੇਤ ਦੇ ਨਾਲ ਲੱਗਦੀ ਆ, ਉਹਨਾਂ ਨੂੰ ਇਹ ਨੁਕਸਾਨ ਸੀ, ਉਹਨਾਂ ਦੀ ਫਸਲ ਨਹੀਂ ਹੋ ਰਹੀ ਸੀ ਉੱਥੇ।
ਠੀਕ ਹੈ।
ਜਿਹਨੂੰ ਤਿੰਨ ਕਨਾਲ ਥਾਂ ਮਿਲ ਗਿਆ ਮੱਕੀ ਲਾਉਣ ਨੂੰ, ਸਰੋਂ ਲਾਉਣ ਨੂੰ, ਤਿੰਨ ਕਨਾਲ ਅੱਜ ਜ਼ਮੀਨ ਸਵਾ ਵਿੱਘਾ, ਡੇਢ ਵਿੱਘਾ ਥਾਂ ਹੋ ਗਿਆ, ਪੌਣੇ ਦੋ ਵਿੱਘੇ ਥਾਂ, ਵੀਹ ਲੱਖ ਰੁਪਏ ਦੀ ਜ਼ਮੀਨ ਮਿਲ ਗਈ ਮੁਫਤ ਦੇ ਵਿੱਚ। ਉਹਨੂੰ ਨੁਕਸਾਨ ਨਹੀਂ ਨਾ, ਨੁਕਸਾਨ ਤਾਂ ਸਾਨੂੰ ਆ, ਉਹਨੂੰ ਤਾਂ ਫਾਇਦਾ ਹੈ।
ਠੀਕ ਹੈ ਨਾ, ਪਿ- ਪਿੰਡ ਦੀ ਪੰਚਾਇਤ ਨੂੰ ਜਾਂ ਸਾਬਕਾ ਪੰਚ, ਮੌਜੂਦਾ ਪੰਚ ਇਕੱਠੇ ਨਹੀਂ ਕੀਤੇ ਗਏ ਜਦੋਂ ਇਹ ਮਸਲਾ ਮਤਲਬ ਕਿਤੇ ਨਾ ਕਿਤੇ ਘੋਖ ਕੀਤੀ ਗਈ ਸੀ?
ਉਹ ਜਿਹੜਾ ਮਤਾ ਪਾਇਆ ਗਿਆ ਜੀ, ਉਹ ਜਾਲੀ ਪਾਇਆ ਗਿਆ। ਸਾਡੇ ਪਿੰਡ ਦਾ ਬਿੱਕਰ ਸਿੰਘ ਸਰਪੰਚ ਦੀ ਮੌਜੂਦਾ, ਉਹਨੇ ਜਾਲੀ ਮਤਾ ਪਵਾ ਲਿਆ, ਜਾਲੀ ਸਾਈਨ ਕਰ ਲਏ ਸਾਰੇ। ਹੋ ਸਕਦਾ ਉਸ ਮਤੇ ਦੇ ਵਿੱਚ ਸਾਡੇ ਵੀ ਸਾਈਨ ਪਾ ਕੇ ਕਰੇ ਵੇ ਹੋਣ, ਪਰ ਹੈਗੇ ਜਾਲੀ ਨੇ ਸਾਰੇ। ਉਹ ਬੰਦਾ ਮਰ ਗਿਆ, ਮਰ ਲਿਆ ਹੁਣ, ਜਾਣੀ ਉਹਦਾ ਕੋਈ ਮੈਟਰ ਨਹੀਂ ਹੈਗਾ। ਉਸ ਤੋਂ ਬਾਅਦ ਨਵੀਂ ਪੰਚਾਇਤ ਨੇ ਸਾਰੇ ਐਫੀਡੇਵਿਟ ਦੇ ਵੀ ਸਾਈਨ ਜਿਹੜੇ ਜਾਲੀ ਕਰੇ ਨੇ ਨੇ ਇਜਲਾਸ ਚ ਆ ਕੇ ਉਹਨੇ ਉਹਦੇ ਨਾਲ ਲਾਤਾ ਵੀ ਜੀ ਪੰਚਾਇਤ ਸਹਿਮਤ ਆ। ਕੋਈ ਪੰਚਾਇਤ ਸਹਿਮਤ ਨਹੀਂ, ਪੰਚਾਇਤ ਆ ਤੁਹਾਡੇ ਸਾਹਮਣੇ ਖੜੀ ਆ, ਉਹਨੂੰ ਪੁੱਛੋ ਵੀ ਜੇ ਸਹਿਮਤ ਨੇ।
ਠੀਕ ਹੈ, ਮੌਜੂਦਾ ਪੰਚ ਹੈਗੇ ਨੇ ਇੱਥੇ ਕੋਈ?
ਆ ਸਰਪੰਚ ਖੜਾ ਜੀ।
ਅੱਛਾ ਅੱਛਾ, ਹਾਂਜੀ, ਕੀ ਨਾਮ ਹੈ ਜੀ?
ਹਰਚੰਦ ਸਿੰਘ ਜੀ।
ਅੱਛਾ, ਸਾਬਕਾ ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਅੱਛਾ, ਸਰਪੰਚ ਸਾਹਿਬ, ਕੀ ਮਸਲਾ ਕੀ ਹੋਇਆ?
ਜੀ, ਮਸਲਾ ਜੀ ਉਸ ਤੋਂ ਬਾਅਦ ਜਦ ਸ- ਸਾਡਾ ਆਮ ਲੋਕ, ਇਹ ਗਰੀਬ ਲੋਕ ਵੀ ਤੰਗ ਹੋ ਗਏ ਡੰਗਰਾਂ ਤੋਂ। ਇਹ ਕਹਿੰਦੇ ਵੀ ਉਹਨੂੰ ਕਰੰਗਾਹਾੜੀ ਬਣਾਓ। ਅਸੀਂ ਜੀ ਬਹੁਤ ਕੋਸ਼ਿਸ਼ ਕਰਕੇ ਅਸੀਂ ਉਹਦੀ ਮਿਣਤੀ ਕਰਾਤੀ। ਮਿਣਤੀ ਕਰਾਈ ਵੀ ਜੀ, ਅਜੇ ਮਿਣਤੀ ਕਰਾ ਕੇ ਜੀ ਬਾਅਦ ਚ ਬੁਰਜੀਆਂ ਕੱਟਤੀਆਂ। ਬੁਰਜੀਆਂ ਜੀ ਸਾਡੇ ਗੈਲ ਦੀ ਗੈਲੇ ਬੁਰਜੀਆਂ ਪੱਟਤੀਆਂ।
ਠੀਕ ਹੈ।
ਅਸੀਂ ਰਪਟ ਵੀ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਨਹੀਂ, ਹੱਡਾ ਰੋੜੀ ਬਹੁਤ ਪੁਰਾਣੀ ਸੀ ਇਹ।
ਬਹੁਤ ਪੁਰਾਣੀ ਮਰੱਬੇਬੰਦੀ ਦੀ, ਪੰਤਾਲੀ ਸਾਲ ਹੋ ਗਏ। ਬਾਕੀ ਇਹ ਨਹੀਂ ਲਵੇ ਘਰ ਪਰਮਜੀਤ ਸਹੌਲੀ ਜਿਹੜਾ ਦਸ ਸਾਲ ਸਰਪੰਚੀ ਕਰ ਗਿਆ ਜੀ, ਉਹਨੇ ਵੀ ਆਈ ਜੀ ਸੀਗਾ ਉਹਦੇ ਭਰਾ, ਉਹਨਾਂ ਨੇ ਵੀ ਇਹਨੂੰ ਬੁਰਾ ਨਹੀਂ ਮੰਨਿਆ ਕਦੇ, ਉਹਨੇ ਉੱਥੇ ਚੱਕਣ ਦੀ ਕੋਸ਼ਿਸ਼ ਨਹੀਂ ਕਰੀ। ਪਰ ਜਦ ਤੋਂ ਆਹ ਸਰਦਾਰ ਜੀ ਨਾਭੇ ਵਾਲੇ ਐਮ ਐਲ ਏ ਆ ਗਏ, ਇਹਨਾਂ ਨੇ ਤਾਂ ਜੇ ਕਿਸੇ ਨੂੰ ਜਾਂਦੇ ਵੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਕੋਸ਼ਿਸ਼ਾਂ ਬਹੁਤ ਕਰੀਆਂ। ਹੁਣ ਲਾ ਲਓ ਵੀ ਗਰੀਬ ਆਦਮੀ ਆ ਕੇ ਸਰਪੰਚ ਵੀ ਪਿੱਟਦੇ ਹੁੰਦੇ ਨੇ ਵੀ ਚੁੱਲ੍ਹਿਆਂ ਤੇ।
ਅੱਛਾ, ਤੁਸੀਂ ਤੁਸੀਂ ਜਾ ਕੇ ਕਹੀ ਵੀ ਆ ਗੱਲ ਵੀ ਨਾ ਜੀ ਇਹ ਨਾ ਕਰੋ ਕੰਮ, ਇਹ ਹੋਈ ਆ ਗੱਲ?
ਹਾਂਜੀ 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 ਹਾਂਜੀ, ਅਸੀਂ ਬਾਅਦ ਚ ਬਥੇਰੇ ਗਏ ਆ ਜੀ, ਸਾਰੇ ਹੀ ਮਤਾ ਪਾ ਕੇ, ਜਦੋਂ ਬਾਹੀ ਵੀਡੀਓ ਨੇ ਵੀ ਸਾਈਨ ਕਰਤੇ, ਸੈਕਟਰੀ ਨੇ ਮਤਾ ਪਾਤਾ, ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਸਾਡੀ ਸੁਣੀ ਨਹੀਂ ਹੈਗੀ।
ਠੀਕ ਹੈ।
ਕਾਰਵਾਈ ਵੀ ਕਰੋ ਜੋ ਬਣਦੀ ਹੈ, ਉਹ ਤਾਂ ਹੱਕ ਬਣਦਾ।
ਯਾਨੀ ਕਿ ਵੱਧ ਗਿਣਤੀ 'ਚ ਪਿੰਡ ਉਹਨੂੰ ਢਹਾਉਣ 'ਚ ਰਾਜੀ ਨਹੀਂ ਸੀ।
ਪਰ ਜੀ ਬਿਲਕੁਲ ਵੀ ਨਹੀਂ, ਸਾਰਾ ਪਿੰਡੇ ਨਹੀਂ ਸੀ ਜੀ। ਹਾਂ ਠੀਕ ਆ, ਉਹ ਦੋ ਘਰ ਤੇ ਜਿਹੜੇ ਉਹ ਉਹ ਤੇ, ਪਰ ਇਹਨਾਂ ਨੇ ਬਾਕੀ ਵੋਟਾਂ ਛੱਡਤੀਆਂ ਵੀ ਉਹੀ ਦੋ ਘਰਾਂ ਦੀਆਂ ਸਾਨੂੰ ਬਹੁਤ ਨੇ।
ਠੀਕ ਹੈ। ਹੁਣ ਤੁਸੀਂ ਤੁਸੀਂ ਚਾਹੁੰਦੇ ਕੀ ਹੋ ਵੀ ਉਹ ਹੱਡਾ ਰੋੜੀ ਉੱਥੇ ਬਣਨੀ ਚਾਹੀਦੀ?
ਤੇ ਹੱਡਾ ਰੋੜੀ ਜੀ ਬਣਨੀ ਚਾਹੀਦੀ ਹੈ।
ਠੀਕ ਹੈ,
ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਾਰੇ ਲੋਕ ਦੁਖੀ ਨੇ, ਅੰਤ ਦੁਖੀ ਨੇ। ਜੇ ਦੁਖੀ ਡੰਗਰ ਮਰ ਗਿਆ, ਗਰੀਬ ਆਦਮੀ ਦਾ ਮਰ ਗਿਆ ਜੀ, ਗਰੀਬ ਆਦਮੀ ਦੱਸੋ ਕਿੱਥੇ ਲਿਜਾਊਗਾ? ਪਹਿਲਾਂ ਜੇ ਬੀ ਸੀ ਲਿਆਊਗਾ ਜਾਂ ਫਿਰ ਰਾਤ ਬਰਾਤ ਨਹਿਰ ਸੂਹੇ 'ਤੇ ਸਿੱਟੂਗਾ ਜੀ, ਉਹ ਗੰਦ ਫੈਲਦਾ। ਜੇ ਉਹਨੂੰ ਦੱਬਦਾ ਤਾਂ ਉਹਦਾ ਪੱਚੀ ਸੌ ਤਿੰਨ ਹਜ਼ਾਰ ਰੁਪਈਆ ਲੱਗਦਾ।
ਠੀਕ ਹੈ,
ਲੋਕ ਸਾਰਾ ਪਿੰਡੇ ਦੁਖੀ ਹੈ ਜੀ।
ਠੀਕ ਹੈ। ਜਾਂ ਤਾਂ ਫਿਰ ਅਲਟਰਨੇਟਿਵ ਚਾਹੀਦਾ ਸੀ ਵੀ ਕਿਤੇ ਹੋਰ ਬਣਾਓ ਜਾਂ ਹੋਰ ਸ਼ਾਮਲਾਟ ਜਗ੍ਹਾ, ਇਹ ਵੀ ਹੋ ਸਕਦੀ ਸੀ ਗੱਲ।
ਹਾਂਜੀ, ਕੋਸ਼ਿਸ਼ ਜੀ ਜੇ ਜਦੋਂ ਵੀ ਉਸ ਤੋਂ ਬਾਅਦ ਕਰਦੇ ਸੀਗੇ, ਮੇਰੇ ਹੁੰਦੇ ਵੀ ਇੱਕ ਮਿੰਟ, ਉਦੋਂ ਵੀ ਜਿੱਧਰ ਨੂੰ ਮੂੰਹ ਕਰਦੇ ਤੇ ਜੀ ਵੀ ਇੱਥੇ ਕਰੋ, ਲੋਕ ਸਾਰੇ ਲੱਲੀ ਲੱਲੀ ਕਰਕੇ ਪੈਂਦੇ ਨੇ ਜੀ ਵੀ ਨਹੀਂ ਇੱਥੇ ਨਹੀਂ ਕਰਨੀ, ਜਿੱਥੇ ਹੈਗੀ ਉੱਥੇ ਹੀ ਕਰੋ। ਇੱਧਰ ਸਮਾਧਾਂ ਆ ਗਈਆਂ ਜੀ, ਇੱਥੇ ਬਾਬੇ ਦੀ ਸਮਾਧ ਨਿਕ ਆ ਨਿਕਲੇ ਜੀ, ਇੱਥੇ ਕਈ ਇੱਥੇ ਜੀ ਇਹਦੇ ਟੋਏ ਨੇ ਜੀ, ਇੱਥੇ ਵੀ ਨਹੀਂ ਹੋ ਸਕਦੀ, ਸਾਡੇ ਘਰ ਨੇੜੇ ਨੇ। ਉਹ ਜਾਣੀ ਜਿੱਥੇ ਨੂੰ ਵੀ ਮੂੰਹ ਕਰਦੇ ਤੇ ਪੰਚਾਇਤ, ਉੱਧਰ ਇਹ ਛਿੱਤਰ ਮਾਰਦੇ ਤੇ ਲੋਕ, ਉਸ ਕਰਕੇ ਸੁਣਦੇ ਤੇ ਤਾਂ ਜੇ ਉੱਥੇ ਨੂੰ ਕੋਸ਼ਿਸ਼ ਕਰਦੇ ਤਾਂ ਉੱਥੇ ਸਾਡੀ ਚੱਲੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਤਾਈਓ ਅੱਜ ਵਿਰੋਧਤਾ ਕੀਤੀ ਹੈ ਵੱਡੇ ਤੁਸੀਂ।
ਲੋ ਵਿਰੋਧਤਾ ਇਸੇ ਕਰਕੇ ਕੀਤੀ ਹੈ, ਇਹ ਦੇਵ ਮਾਨ ਦੀ ਵਿਰੋਧਤਾ ਹੈ। ਠੀਕ ਹੈ ਵੀ ਚਲੋ ਉਹ ਉੱਧਰ ਆ ਗਿਆ, ਬਾਕੀ ਉਹ ਇੱਧਰ ਤਾਂ ਮੁਸ਼ਕਿਲ ਆ ਥੋੜ੍ਹਾ ਜਿਹਾ, ਉਹਨਾਂ ਦੇ ਗੇਟ 'ਚ ਵਗ ਗਿਆ, ਬਾਕੀ ਤਾਂ ਸ਼ਾਇਦ ਜ਼ਿਆਦਾ ਹੀ ਬੋਲਦੇ। ਹੁਣ ਪੁਲਿਸ ਨੇ ਵੀ ਸਾਡੇ ਨਾਲ ਧੱਕਾ ਹੀ ਕਰਿਆ ਜੀ, ਪੁਲਿਸ ਨੇ ਆ ਕੇ ਝੰਡੀਆਂ ਖੋਹੀਆਂ, ਬਾਕੀ ਅਸੀਂ ਰੋਕਦੇ ਤਾਂ ਹੈ ਹੀ ਨਹੀਂ ਤੇ ਰਾਹ ਤਾਂ ਉਹਨਾਂ ਦਾ ਰੋਕਿਆ ਨਹੀਂ।
ਠੀਕ ਹੈ। ਅੱਛਾ,
ਅਸੀਂ ਬੋਲ ਤਾਂ ਸਕਦੇ ਹਾਂ, ਪਰ ਸਾਨੂੰ ਬੋਲਣ ਵੀ ਨਹੀਂ ਦਿੱਤਾ।
ਠੀਕ ਹੈ। ਤੁਸੀਂ ਸਾਈਡ ਤੋਂ ਜਾਣੀ ਕਿ ਝੰਡੀਆਂ ਦਿਖਾ ਰਹੇ ਸੀ।
ਸਾਈਡ, ਹਾਂ ਹਾਂ, ਸਾਈਡ ਤੋਂ ਸਾਈਡ ਤੋਂ।
ਪਰ ਸਾਡੇ ਸਾਈਡ ਤੋਂ ਵੀ ਝੰਡੀਆਂ ਕਹਿ ਕੇ ਐਸਐਚਓ ਤੋਂ ਨੂੰ ਬੁਲਾ ਕੇ ਸਾਡੇ ਝੰਡੀਆਂ ਵੀ ਖਵਾ ਲਈਆਂ।
ਬਿਲਕੁਲ ਜੀ। ਸੋ ਹਲਕਾ ਨਾਭੇ ਦਾ ਪਿੰਡ ਆ ਸਹੌਲੀ, ਜਿੱਥੇ ਵਿਰੋਧਤਾ ਕੀਤੀ ਗਈ ਆ ਡਾਕਟਰ ਬਲਵੀਰ ਸਿੰਘ ਦੀ ਜੋ ਚੋਣ ਪ੍ਰਚਾਰ ਕਰਨ ਆਏ। ਮਸਲਾ ਕੀ ਆ? ਮਸਲਾ ਹੱਡਾ ਰੋੜੀ ਦਾ, ਕਿ ਹੱਡਾ ਰੋੜੀ ਸਾਡੇ ਪਿੰਡ ਵਿੱਚ ਸੀ, ਉਸ ਨੂੰ ਇੱਕਾ ਦੁੱਕਾ ਦੇ ਪਿੱਛੇ ਲੱਗ ਕੇ ਉਸ ਨੂੰ ਇੱਥੋਂ ਹਟਾ ਦਿੱਤਾ ਗਿਆ ਹੱਡਾ ਰੋੜੀ ਨੂੰ। ਹੁਣ ਅਸੀਂ ਪਸ਼ੂ ਕਿੱਥੇ ਸੁੱਟੀਏ? ਵੱਡੀਆਂ ਦਿੱਕਤਾਂ ਨੇ, ਉਹ ਦਿੱਕਤਾਂ ਦੇ ਸਾਹਮਣਾ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਲਗਾਤਾਰ ਵਿਰੋਧਤਾ ਕੀਤੀ, ਕਾਲੀਆਂ ਝੰਡੀਆਂ ਦਿਖਾਈਆਂ, ਡਾਕਟਰ ਬਲਵੀਰ ਸਿੰਘ ਨੂੰ ਕਿਹਾ ਕਿ ਸਾਡੇ ਨਾਲ ਧੱਕਾ ਹੋਇਆ, ਸਾਡਾ ਕਿਤੇ ਨਾ ਕਿਤੇ ਨੁਕਸਾਨ ਕੀਤਾ ਗਿਆ। ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਹੌਲੀ ਵਿਖੇ ਮੌਜੂਦ ਹਾਂ, ਜਿੱਥੇ ਪਹਿਲਾਂ ਤੁਸੀਂ ਪੂਰੀ ਖਬਰ ਦੇਖੀ ਆ ਕਿ ਕਿਸ ਤਰ੍ਹਾਂ ਅੱਜ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਨੇ ਪਹੁੰਚੇ ਸਨ, ਕਾਲੀਆਂ ਝੰਡੀਆਂ ਦਿਖਾਈਆਂ। ਕਿਉਂ ਕਾਲੀਆਂ ਝੰਡੀਆਂ ਦਿਖਾਈਆਂ? ਕਿਉਂਕਿ ਪਹਿਲਾਂ ਤੁਸੀਂ ਪੂਰੀ ਖਬਰ ਦੇਖੀ ਆ ਹੱਡਾ ਰੋੜੀ ਦਾ ਮਸਲਾ। ਉਹ ਹੱਡਾ ਰੋੜੀ ਦਾ ਕੀ ਮਸਲਾ, ਦੂਜੀ ਧਿਰ ਵੀ ਸਾਹਮਣੇ ਆਈ ਆ ਜਿਹੜੀ ਕਹਿ ਰਹੀ ਆ ਕਿਤੇ ਨਾ ਕਿਤੇ ਇਹ ਸਾਡਾ ਮਸਲਾ ਗੰਭੀਰ ਸੀ, ਇਹ ਬਿਲਕੁਲ ਸਹੀ ਕਰਿਆ, ਸਾਰਾ ਪਿੰਡ ਸਾਡੇ ਨਾਲ ਆ, ਇੱਥੋਂ ਤੱਕ ਕਹਿ ਰਹੇ ਨੇ। ਪਰ ਦੂਜੇ ਕਹਿ ਰਹੇ ਸੀ ਕਿ ਜ਼ਿਆਦਾਤਰ ਪਿੰਡ ਸਾਡੇ ਨਾਲ ਆ, ਕਿ ਹੱਡਾ ਰੋੜੀ ਚੁਕਵਾਉਣੀ ਨਹੀਂ ਚਾਹੀਦੀ ਸੀ। ਸੋ ਤਸਵੀਰਾਂ ਦਿਖਾਵਾਂਗੇ ਕਿ ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ, ਹੱਡਾ ਰੋੜੀ ਵਾਲੀ ਜਗ੍ਹਾ ਦਿਖਾ ਰਹੇ ਨੇ ਕਿ ਹੱਡਾ ਰੋੜੀ ਕਿੱਥੇ ਆ, ਕਿਉਂਕਿ ਇਹ ਹੱਡਾ ਰੋੜੀ ਇੱਕ ਲਿੰਕ ਰੋਡ ਦੇ ਬਿਲਕੁਲ ਉੱਪਰ ਆ, ਕਿ ਕਿਉਂ ਚੁਕਵਾਈ, ਕੀ ਕਾਰਨ ਹੋਏ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਕਿ ਸਾਡੇ ਨਾਲ ਗਲਤ ਹੋਇਆ, ਹੱਡਾ ਰੋੜੀ ਚੁਕਵਾਈ ਗਈ, ਕਿਉਂ ਚੁਕਵਾਈ ਗਈ। ਇੱਥੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਮੌਜੂਦ ਨੇ, ਬਾਈ ਜੂਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਬਲਜੀਤ ਸਿੰਘ ਨਾਮ ਹੈ ਜੀ।
ਬਲਜੀਤ ਬਾਈ ਜੀ, ਕੀ ਆ ਮਸਲਾ ਸਾਰਾ ਕੀ ਆ?
ਮਸ
ਕਿਉਂਕਿ ਦੂਜਿਆਂ ਨੇ ਝੰਡੀਆਂ ਦਿਖਾਈਆਂ ਨੇ ਤੁਹਾਡੇ ਪਿੰਡ ਵਾਸੀਆਂ ਨੇ ਕਿ ਹਲਕਾ ਨਾਭਾ ਤੋਂ ਐਮਐਲਏ ਨੇ ਦੇਵ ਮਾਨ ਤੇ ਇਲਜ਼ਾਮ ਲਗਾਏ ਨੇ ਤੇ ਤੁਹਾਡੇ ਤੇ ਵੀ ਲਗਾਏ ਨੇ ਕਿ ਇੱਕਾ ਦੁੱਕਾ ਘਰ ਨੇ ਵੀ ਉਹਨਾਂ ਨੇ ਹੱਡਾ ਰੋੜੀ ਚੁਕਵਾਤੀ ਜੀ, ਕੀ ਗੱਲ ਕੀ ਹੈ ਇਹ ਸਾਰੀ?
ਇਹ ਸਭ ਤੋਂ ਪਹਿਲਾਂ ਜਿਹੜਾ ਇੱਕਾ ਦੁੱਕਾ ਘਰ ਕਹਿੰਦੇ ਨੇ ਜੀ, ਆਹ ਸਾਰੇ ਬੰਦੇ ਅਲੱਗ-ਅਲੱਗ ਘਰਾਂ ਦੇ ਨੇ ਜੀ। ਇਹ ਤੁਸੀਂ ਦੇਖ ਲਓ, ਕੋਈ ਇੱਕਾ ਦੁੱਕਾ ਘਰ ਜਿਹੜਾ ਦੇਵਮਾਨ ਲਾ ਲਓ ਜਾਂ ਆਮ ਆਦਮੀ ਪਾਰਟੀ, ਉਹਨੂੰ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਇਸ ਮਸਲੇ ਦਾ ਨਹੀਂ ਪਤਾ ਸੀ ਜੀ। ਠੀਕ ਆ। ਇਹ ਜਿਹੜਾ ਸਰਪੰਚ ਜੀ ਸਰਦਾਰ ਬਿਕਰਮ ਸਿੰਘ, ਉਹਨੂੰ ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਵੀ ਕਿਉਂ ਢਹੀ ਗਈ। ਆਹ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਅਗੌਲ, ਇਹ ਮਤਾ ਪਾ ਕੇ ਸਰਪੰਚ ਸਾਹਿਬ ਨੂੰ ਭੇਜਿਆ ਗਿਆ ਵੀ ਸੰਗਤ ਪਰੇਸ਼ਾਨ ਹੁੰਦੀ ਆ, ਮੱਸਿਆ ਦੇ ਉੱਪਰ ਸੰਗਤ ਨਹੀਂ ਆਉਂਦੀ, ਬੁੜੀਆਂ ਕਹਿੰਦੇ ਨੇ ਸਾਡੇ ਕੁੱਤੇ ਪਾੜਦੇ ਨੇ, ਹਨੇਰੇ ਆਉਣਾ।
ਬਿਲਕੁਲ। ਇਹ ਇਹ ਗੁਰਦੁਆਰਾ ਸਾਹਿਬ ਹੈ ਕਿੱਥੇ ਆ?
ਠੀਕ। ਇਹ ਉਹ ਉਹ ਦੇਖੋ ਜੀ, ਉਹ ਉਹ ਦੇਖ ਲਓ ਜੀ, ਦੇਖ ਲਓ ਜੀ, ਪੰਜ ਸੌ ਮੀਟਰ ਵੀ ਨਹੀਂ ਹੋਣਾ ਜੀ, ਪੰਜ ਸੌ ਮੀਟਰ ਵੀ ਨਹੀਂ ਹੋਣਾ।
ਹੈ ਕਿੱਥੇ ਆ? ਕਿੰਨਾ ਕਿੰਨੀ ਦੂਰ ਆ ਇਹ?
ਠੀਕ ਹੈ ਜੀ।
ਅੱਛਾ, ਜਾਣੀ ਕਿ ਪਿੰਡ ਦੀ ਸੰਗਤ ਆ, ਪਿੰਡ ਵਾਸੀ ਇੱਥੋਂ ਦੀ ਲੰਘਦੇ ਨੇ ਸਾਰੇ।
ਸੰਗਤ ਲੰਘ ਇੱਥੋਂ ਦੀ ਲੰਘਦੇ ਨੇ ਜੀ। ਆਹ ਦੇਖੋ, ਇਹ ਆਹ ਦੇਖੋ ਜੀ, ਦੂਸਰਾ ਸਰਕਾਰੀ ਹਾਈ ਸਕੂਲ ਅਗੌਲ, ਇਹ ਟੈਸਟਡ ਨੇ ਜੀ ਸਾਰੇ, ਮੁੱਖ ਅਧਿਆਪਕ ਨੇ ਕਰਿਆ ਹੋਇਆ। ਉਹ ਬੱਚੇ ਜਾ ਕੇ ਕਹਿੰਦੇ ਨੇ ਜੀ ਵੀ ਸਾਡੇ ਕੁੱਤੇ ਸਾਨੂੰ ਜਦ ਦੁਪਹਿਰੇ ਵਾਪਸ ਛੁੱਟੀ ਢਾਈ ਤਿੰਨ ਵਜੇ ਹੁੰਦੀ ਆ, ਕੋਈ ਨਹੀਂ ਜੀ ਹੁੰਦਾ ਉਰੇ, ਉਦੋਂ ਕੁੱਤੇ ਵੜਦੇ ਨੇ। ਤੇ ਇਹ ਸਕੂਲ ਅਗੌਲ ਪਿੰਡ ਆ ਜੀ।
ਨਹੀਂ, ਇਹ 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 ਸਕੂਲ ਕਿੱਥੇ ਕਾ ਸਰਕਾਰੀ ਜੀ? ਅੱਛਾ, ਗੁਰਦੁਆਰਾ ਸਾਹਿਬ ਕਰੀਏ।
ਗੁਰ ਹਾਂਜੀ, ਅਗੌਲ ਪਿੰਡ ਆ। ਉਸ ਉਹਨੇ ਪ੍ਰਿੰਸੀਪਲ ਨੇ ਸਰਪੰਚ ਬਿਕਰਮ ਸਿੰਘ ਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸਹੌਲੀ ਦਾ ਮਸਲਾ, ਜੇ ਕੱਲ੍ਹ ਨੂੰ ਕੋਈ ਬੱਚੇ ਨੂੰ ਕੁੱਤਾ ਪਾੜਦਾ ਨੁਕਸਾਨ ਕਰਦਾ ਵੀ ਮੈਂ ਆਪਦੇ ਹੱਥ ਨਹੀਂ ਬਣਾਉਂਦਾ, ਉਹਦਾ ਹੱਡਾ ਮਸਲਾ, ਉਹਦਾ ਹੱਡਾ ਸਾਨੂੰ ਲਿਖਤ ਰੂਪ 'ਚ ਦਿਓ, ਹੱਡਾ ਰੋੜੀ ਦਾ ਮਸਲਾ ਹੱਲ ਕਰੋ। ਇਹ ਦੋ ਹੋ ਗਏ ਜੀ। ਇਹ ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਇਹ ਪ- ਅਗੌਲ ਦੀ ਪੰਚਾਇਤ ਦਾ ਕਾਰਵਾਈ ਰਜਿਸਟਰ ਦਾ ਮਤਾ ਸਰਪੰਚ ਦੇ ਸਾਈਨ ਨੇ ਜੀ। ਅਗੌਲ ਪੰਚਾਇਤ ਨੇ ਮਤਾ ਪਾ ਕੇ ਦਿੱਤਾ, ਕਿਉਂਕਿ ਕੁੜੀਆਂ ਸਾਡੇ ਪਿੰਡ ਜਿਹੜਾ ਸਹੌਲੀ ਦਾ ਬੱਸ ਸਟੈਂਡ ਆ ਜੀ, ਉੱਥੋਂ ਸਾਰੇ ਬੱਚੇ ਸਕੂਲ ਕੁੜੀਆਂ ਸਕੂਟੀ ਤੇ ਜਾ ਕੇ ਉੱਥੋਂ ਬੱਸ ਚੜ੍ਹਦੀਆਂ ਨੇ ਜੀ। ਇਹ ਅਗੌਲ ਪੰਚਾਇਤ ਦਾ ਮਤਾ। ਇੰਨੇ ਜਾ- ਲੋਕ ਦੁਖੀ ਨੇ ਜੀ ਇਸ ਜਗ੍ਹਾ ਤੋਂ। ਆਹ ਲਿੰਕ ਰੋਡ ਆ, ਦੇਖ ਲਓ ਜੀ। ਆਹ ਜਿਹੜਾ ਹਰਚੰਦ ਸਿੰਘ ਆ ਜੀ, ਇਹ ਹੁਣ ਆਧਾਰਕ ਸਰਪੰਚ ਦੀ ਜੀ, ਸਰਪੰਚ ਡੈਥ ਕਰਨ ਤੋਂ ਬਾਅਦ ਇਹਦੇ ਵੀ ਸਾਈਨ ਨੇ, ਉਦੋਂ ਇਹ ਨਾਲ ਸੀ, ਬਿਲਕੁਲ ਇਹ ਹੋਣਾ ਚਾਹੀਦਾ। ਆਹ ਗਾਇਆਂ ਦਾ ਫਾਰਮ ਜੀ, ਕੈਮਰਾਮੈਨ ਨੂੰ ਮੈਂ ਬੇਨਤੀ ਕਰਾਂ ਦਿਖਾਓ ਜੀ। ਜੇ ਉਹ ਕੁੱਤੇ, ਆਹ ਗਰੀਬ ਮੁੰਡੇ ਦਾ ਫਾਰਮ ਆ ਜੀ, ਆਹ ਇਹ ਦੋ ਕਿੱਲੇ ਤੇ ਜ਼ਮੀਨ ਦੇ ਨੇ, ਉਹ ਉੱਥੇ ਫਾਰਮ ਆ ਜੀ, ਉਰੇ ਹੱਡਾ ਰੋੜੀ ਬਣਾਉਂਦੇ ਨੇ। ਹੁਣ ਤੁਸੀਂ ਆਓ ਰਹਿائش ਦੇਖੋ ਜੀ, ਮੈਂ ਪਲੀਜ਼ ਤੁਹਾਨੂੰ ਬੇਨਤੀ ਕਰਦਾ, ਉਹ ਤਕਰੀਬਨ ਤਿੰਨ ਸੌ ਮੀਟਰ ਵੀ ਨਹੀਂ ਹੈਗੀ ਜੀ ਰਹਿائش। ਤੁਸੀਂ ਮੈਂ ਐਜ਼ ਫੋਰ ਤੁਸੀਂ ਪੱਤਰਕਾਰ ਹੋ ਜੀ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਗੱਲ ਜ਼ਰੂਰ ਮੀਡੀਆ 'ਚ ਫੈਲਾਓ ਵੀ ਇਹ ਜਗ੍ਹਾ ਲਾਇਕ ਹੈ ਬਣਨ ਦੇ। ਇਹ ਬਿਲਕੁਲ ਜਗ੍ਹਾ ਬਣਨ ਦੇ ਲਾਇਕ ਨਹੀਂ ਸੀ। ਸਾਡੇ ਪਿੰਡ ਦੇ ਵਿੱਚ ਸ਼ਾਮਲਾਟ ਸੁੰਨੀ ਸੜਕ ਤੇ ਬਹੁਤ ਜਗ੍ਹਾ ਜੀ ਸਾਰੀ।
ਨਹੀਂ, ਇਹ ਹੱਡਾ ਰੋੜੀ ਢਹਾਈ ਕਦੋਂ ਗਈ?
ਇਹ ਦੋ ਹਜ਼ਾਰ ਬਾਈ ਜੀ, ਦੋ ਹਜ਼ਾਰ ਬਾਈ ਚ ਸਰਪੰਚ ਨੇ ਢਹਾਈ ਸੀ। ਉਹ ਸਰਪੰਚ ਫੋਟੋਆਂ ਨੇ ਜੀ ਹਜੇ ਸਰਪੰਚ ਦੀਆਂ ਬੈਠੇ ਦੀਆਂ। ਇਹ ਪੰਚਾਇਤ ਜਿਹੜੀ ਮੌਜੂਦਾ ਹੁਣ, ਮਤਲਬ ਚਲੋ ਹੁਣ ਤਾਂ ਭੰਗ ਹੋ ਗਈਆਂ, ਵੋਟਾਂ ਪੈਣੀਆਂ ਨੇ, ਇਹ ਸਾਰੀ ਪੰਚਾਇਤ ਨਾਲ ਸੀ।
ਬਿਲਕੁਲ। ਵੈਸੇ ਦੂਜੇ ਪਿੰਡ ਦੇ ਵਾਸੀ ਇਹ ਕਹਿੰਦੇ ਸੀ ਕਿ ਮੱਕੀ ਲਵਾਤੀ ਇਹ ਚ, ਅਸੀਂ ਤਾਂ ਦੇਖ ਰਹੇ ਮੱਕੀ ਮੁੱਕੀ ਤਾਂ ਨਹੀਂ ਲਵਾਈ, ਇਹ ਜਗ੍ਹਾ ਇੰਨੀ ਸੀ।
ਦੇਖੋ ਜੀ, ਮੈਂ ਕਹਿਣਾ, ਮੈਂ ਇਹ ਗੱਲ ਤੁਹਾਨੂੰ ਕਹਿਣਾ ਵੀ ਹੋ ਸਕਦਾ ਇਹ ਹੱਡਾ ਰੋੜੀ ਇੱਧਰ ਨਿਕਲਿਆ ਵੇ, ਵੀ ਜਿਵੇਂ ਇੱਧਰ ਵੀ ਨਿਕਲੇ ਇੱਧਰ ਵੀ ਨਿਕਲੇ, ਕਿਉਂਕਿ ਅਸੀਂ ਜਿੱਦੇ ਦੀ ਸਾਡੀ ਮੇਰੀ ਚਾਲੀ ਸਾਲ ਦੀ ਉਮਰ ਹੈ ਜੀ, ਅਸੀਂ ਤਾਂ ਇੰਨੀਓ ਦੇਖ ਰਹੇ ਹਾਂ। ਬਾਗਲਾ ਮਾਰਿਆ ਹੋਇਆ ਜੀ, ਕੰਧ ਸੀ, ਉਹ ਤਾਂ ਹੁਣ ਮਿਹਨਤੀ ਕਰਕੇ ਪਤਾ ਲੱਗੂ ਜੀ, ਹੋ ਸਕਦਾ ਕਹਾਂ ਹੋਵੇ, ਨਿਕਲ ਸਕਦੀ ਹੈ, ਪਰ ਅਸੀਂ ਤਾਂ ਇੰਨੀਓ ਦੇਖੀ ਆ।
ਪਰ ਦੋ ਸਾਲ ਪਹਿਲਾਂ ਜਦੋਂ ਹੱਡਾ ਰੋੜੀ ਹੁੰਦੀ ਸੀ, ਕਿੰਨੇ ਕੁ ਕੁੱਤੇ ਹੁੰਦੇ ਸੀ?
ਬਹੁਤ ਜ਼ਿਆਦਾ ਕੁੱਤੇ ਉਰੇ ਪੈਂਦੇ ਸੀ, ਸਾਈਕਲ ਤੇ ਨਹੀਂ ਜੀ ਬੰਦਾ ਲੰਘ ਸਕਦਾ, ਮੋਟਰਸਾਈਕਲ ਤੇ ਨਹੀਂ ਬੰਦਾ ਲੰਘ। ਆ ਜੀ ਸਾਬਕਾ ਸਾਬਕਾ ਫੌਜੀ ਆ ਜੀ ਆਹ, ਜਿਨ੍ਹਾਂ ਨੇ ਮਤਾ ਪਾ ਕੇ ਦਿੱਤਾ। ਤੁਹਾਨੂੰ ਮੈਂ ਐਕਸ ਆਰਮੀਆਂ ਦਾ ਵੀ ਦਿਖਾਉਣਾ ਜੀ ਜਿੱਥੇ। ਹਾਂ, ਆਓ ਦੇਖੋ ਜੀ, ਆਓ ਦੇਖੋ ਜੀ। ਕੈਮਰਾਮੈਨ ਨੂੰ ਮੈਂ ਬੇਨਤੀ ਪਲੀਜ਼ ਉਹਨਾਂ ਨੂੰ ਜ਼ਰੂਰ ਕੈਮਰੇ ਕੈ- ਵਿੱਚ ਕੈਦ ਕੀਤਾ ਜਾਵੇ। ਆਓ ਦੇਖੋ ਜੀ, ਉਹ ਸੰਗਤ ਆ ਰਹੀ ਹੈ ਜੀ ਗੁਰੂ ਘਰ ਤੋਂ, ਦੇਖ ਲਓ, ਉਹ ਤੁਹਾਡੇ ਸਾਹਮਣੇ ਆ, ਉਹ ਸੰਗਤ ਗੁਰੂ ਘਰ ਤੋਂ ਆ ਰਹੀ ਆ, ਹੁਣ ਤੁਹਾਡੇ ਸਾਹਮਣੇ ਆ ਵੀ ਇਹ ਦੇਖ ਲਓ ਜੀ, ਲੈ ਉਹ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ ਜੀ।
ਯਾਨੀ ਕਿ ਤੁਹਾਡਾ ਪਿੰਡ ਕਿੰਨੇ ਪਰਸੈਂਟ ਤੁਹਾਡੇ ਨਾਲ ਆ?
ਸਾਰਾ ਪਿੰਡ ਸਾਡੇ ਨਾਲ ਆ ਜੀ। ਇਹ ਉਹ ਘਰ ਨੇ ਜੀ ਜਿਨ੍ਹਾਂ ਦੇ ਕੋਲ ਸ਼ਾਮਲਾਟ ਲੱਗਦੀ ਆ, ਉਹਨਾਂ ਦੀ ਜ਼ਮੀਨਾਂ ਵੀ ਨਹੀਂ ਤਾਂ ਇੱਥੇ ਆਜੂ। ਬਸ ਆਹੀ ਕੰਮ ਆ ਜੀ ਵੀ ਸਾਡੀ ਜ਼ਮੀਨ। ਦੇਖੋ ਜੀ, ਜ਼ਮੀਨ ਦੇ ਤਾਂ ਕੋਲ ਹੋਵੇ ਹੋਊ, ਸ਼ਾਮਲਾਟ ਸਮਾਨ 'ਚ ਤਾਂ ਹੋ ਨਹੀਂ ਸਕਦੀ। ਉੱਥੇ ਅਸੀਂ ਚਾਹੁੰਦੇ ਆ ਵੀ ਰੋਡ ਦੇ ਉੱਪਰ ਨਾ ਹੋਵੇ, ਰਹਿائش ਨੇੜੇ ਨਾ ਹੋਵੇ, ਉਹ ਗੁਰੂ ਘਰ ਨੇੜੇ ਨਾ ਹੋਵੇ, ਉਹ ਕੋਈ ਫਾਰਮ ਨੇੜੇ ਨਾ ਹੋਵੇ। ਇੰਨੀਆਂ ਸਾਡੀਆਂ ਸਾ- ਸਾਡੀ
ਅਸੀਂ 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 ਪ੍ਰਧਾਨ ਜੀ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਬਈ ਜੇ ਉਹਨਾਂ ਨੇ ਉੱਥੋਂ ਮਤਲਬ ਹੱਡਾ ਰੋੜੀ ਖਤਮ ਕੀਤੀ ਤਾਂ ਕੋਈ ਅਲਟਰਨੇਟਿਵ ਤੁਹਾਡੇ ਲਈ ਹੋਰ ਸ਼ਾਮਲਾਟ ਨਹੀਂ ਹੈਗੀ ਵੀ ਉੱਥੇ ਬਣ ਜੇ ਜਾਂ ਉੱਥੇ ਬਣਾ ਦਿੰਦੇ, ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਨਹੀਂ ਜੀ, ਹੋਰ ਥਾਵੇਂ ਬਣਾਈ ਨਹੀਂ ਹੈਗੀ, ਸਾਨੂੰ ਦਿੱਕਤ ਆ, ਅਸੀਂ ਪਸ਼ੂ ਕਿੱਥੇ ਲੈ ਕੇ ਜਾਈਏ?
ਨਹੀਂ ਦੇਖੋ ਜੀ, ਚਾਲੀ ਵਿੱਘੇ ਤੇ ਸ਼ਾਮਲਾਟ ਤਾਂ ਟਿੱਬਿਆਂ 'ਚ, ਸੱਤਰ ਵਿੱਘੇ ਉਧਰ ਆ ਜੀ, ਉੱਥੇ ਬਣ ਸਕਦੀ ਹੈ ਕਿ ਨਹੀਂ? ਇਹ ਕੋਈ ਰਿਹਾਇਸ਼ੀ ਏਰੀਆ ਨਹੀਂ ਹੈਗਾ ਜੀ।
ਉੱਥੇ ਕੋਈ ਰਿਹਾਇਸ਼ੀ ਏਰੀਆ ਹੈ?
ਹਾਂ ਜੀ, ਉਹ ਅਸੀਂ ਅਸੀਂ ਕਹਿੰਦੇ ਵੀ ਪਹੀ ਜਾ ਕੇ ਪਿੱਛੇ ਹਟਾ ਕੇ ਪੰਜ ਚਾਰ ਕਿੱਲਾਂ ਦੇ ਪਿੱਛੇ ਹਟਾ ਕੇ ਬਣਾਉਣ ਉਹਨੂੰ, ਜੋ ਵੀ ਰਸਤਾ ਹੈ।
ਦਸ ਕਿੱਲੇ ਸ਼ਾਮਲਾਟ ਪਈ ਆ, ਪਿੱਛੇ ਹਟਵੀਂ ਬਣਾਓ ਦੋ ਕਿੱਲੇ, ਇਹ ਤਾਂ ਰੋਡ ਦੇ ਉੱਪਰ ਆ। ਹੁਣ ਤੁਸੀਂ ਦੱਸੋ ਜੀ, ਇੱਥੇ ਇੱਕ ਵੀ ਸ਼ਰਤ ਪੂਰੀ ਨਹੀਂ, ਉਹ ਸ਼ਰਤ ਪੂਰੀ ਕਰ ਦੇਣ ਬਣਾ ਦੇਵੇ ਜੀ। ਗਵਰਨਮੈਂਟ ਵੀ ਇਹੀ ਕਹਿੰਦੀ ਆ।
ਅਸੀਂ ਤਾਂ ਕਹਿੰਦੇ ਵੀ ਪ੍ਰਸ਼ਾਸਨ ਉਰੇ ਪਾਰਕ ਬਣਾ ਦੇਵੇ ਜੀ, ਕੋਈ ਜਿੰਮ ਜਿੰਮ ਘਰ ਬਣਾ ਦੇਵੇ, ਕੋਈ ਮੰਨ ਲਓ ਬਈ ਪੁਸਤਕ ਵਾਲਾ ਬਣਾ ਦੇਵੇ ਬੱਚਿਆਂ ਨੂੰ, ਐਂਟਰਟੇ ਐਂਟਰਟੇਨ ਵਾਲਾ ਕੋਈ ਵੀ ਬਣਾ ਦੇਵੇ ਜੀ। ਜੇ ਸਾਡੀ ਜ਼ਮੀਨ ਨਿਕਲਦੀ ਹੋਊਗੀ, ਅਸੀਂ ਇੱਕ ਕਰਮ ਵੱਧ ਛੱਡਾਂਗੇ ਜੀ, ਪਰ ਪ੍ਰਸ਼ਾਸਨ ਉਰੇ ਕੋਈ ਵਧੀਆ ਚੀਜ਼ ਬਣਾਵੇ।
ਪੁੱਛਿਆ ਜਾਵੇ। ਦੇਖੋ, ਇਹ ਤਾਂ ਅਚਾਨਕ ਆਏ ਨੇ ਜੀ ਵੀ ਉਰੇ ਹੱਡਾ ਰੋੜੀ।
ਬਿਲਕੁਲ। ਚਲੋ ਅਗੌਲ ਤੋਂ ਬਾਈ ਜੀ ਮੌਜੂਦ ਨੇ। ਫੌਜੀ ਸਾਹਿਬ, ਕੀ ਨਾਮ ਹੈ ਜੀ ਆਪਣਾ?
ਇੰਦਰਜੀਤ ਸਿੰਘ ਖਹਿਰਾ।
ਅੱਛਾ ਫੌਜੀ ਸਾਹਿਬ, ਬੜਾ ਮਸਲਾ ਇੱਥੇ ਸਹੌਲੀ ਪਿੰਡ ਦਾ। ਇੱਕ ਧਿਰ ਤਾਂ ਕਹਿ ਰਹੀ ਹੈ ਕਿ ਕਿਉਂ ਚਕਵਾਈ ਆ ਹੱਡਾ ਰੋੜੀ, ਦੂਜੀ ਧਿਰ ਕਹਿ ਰਹੀ ਹੈ ਕਿ ਵੱਡਾ ਨੁਕਸਾਨ ਤੀ, ਇੱਥੇ ਕੁੱਤੇ ਆਉਂਦੇ ਸੀ, ਚਕਵਾਈਆ ਵਧੀਆ ਕੀਤਾ। ਤੁਹਾਨੂੰ ਕੀ ਲੱਗਦਾ ਹੈ?
ਵੈਸੇ ਤਾਂ ਜੀ ਬਹੁਤ ਵਧੀਆ ਕੰਮ ਹੋ ਗਿਆ ਸੀ ਜੋ ਉੱਥੋਂ ਚੱਕੀ ਗਈ ਸੀ, ਕਿਉਂ ਅਸੀਂ ਵੀ ਡਿਊਟੀ ਵਾਲੇ ਆ, ਰਾਤ ਨੂੰ ਆਉਂਦੇ ਸੀ, ਕਾਫੀ ਵਾਰ ਮੇਰੇ ਨਾਲ ਵੀ ਹਾਦਸੇ ਹੋਏ ਨੇ। ਇੱਥੇ ਇੰਨੇ ਜ਼ਿਆਦਾ ਕੁੱਤੇ ਬੈਠਦੇ ਸੀ, ਕਾਫੀ ਬੱਚਿਆਂ ਨਾਲ ਵੀ ਹੋਏ ਨੇ, ਲੇਡੀਜ਼ ਨਾਲ ਵੀ ਹੋਏ ਨੇ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਂਦੇ ਨੇ। ਇਹਨੂੰ ਇੱਕ ਪੋਲੀਟੀਕਲ ਮੁੱਦਾ ਬਣਾ ਕੇ ਇਹ ਦੁਬਾਰਾ ਇੱਥੇ ਕਦੇ ਮਰਿਆ ਡੰਗਰ ਸਿੱਟਦਾ, ਕਦੇ ਸਿੱਟਦਾ। ਜੋ ਉਧਰ ਚਲੇ ਗਏ ਸਾਰੇ ਪਿੰਡ ਦਾ ਨਹੀਂ, ਇਸੇ ਅਲੱਗ ਸਾਰੇ ਪਿੰਡਾਂ ਵਾਸਤੇ ਇਹ ਵਧੀਆ ਕੰਮ ਹੋਇਆ ਹੋਇਆ ਹੈ। ਮੇਰੇ ਹਿਸਾਬ ਨਾਲ ਤਾਂ ਬਹੁਤ ਗਲਤ ਹੈ ਜੋ ਬੰਦੇ ਕਰਦੇ ਨੇ ਵੀ ਇੱਥੇ ਚਾਲੂ ਹੋਣੀ ਚਾਹੀਦੀ ਹੈ, ਬਹੁਤ ਜਾਣੀ ਗਲਤ।
ਠੀਕ ਹੈ, ਬਿਲਕੁਲ। ਬਾਈ ਜੀ, ਫਿਰ ਇਹ ਮਸਲਾ ਕੀ ਹੈ? ਜਿਹੜੇ ਬੰਦੇ ਇਕੱਠੇ ਹੋਏ ਸੀ, ਤੁਸੀਂ ਵੀ ਇੱਕ ਥੋੜਾ ਜਿਹਾ ਹਿੰਟ ਦਿੱਤਾ ਕਿ ਉਹਨਾਂ ਦੀ ਜ਼ਮੀਨ ਲੱਗਦੀ ਹੈ ਉਧਰ, ਤਾਂ
ਜ਼ਮੀਨ ਜ- ਉਹਨਾਂ ਦੀ ਜ਼ਮੀਨ ਲੱਗਦੀ ਹੈ ਜੀ। ਉਹ ਸੇ- ਇੱਕ ਤਾਂ ਜੀ ਉਹ ਰਸਤਾ ਸੁਣਨਾ ਸੇਫ ਆ, ਉਹਨਾਂ ਦੀ ਜ਼ਮੀਨ ਦੇ ਲਵੇ ਸ਼ਾਮ ਲੱਟ ਲੱਗਦੀ ਆ। ਜੇ ਉਹਨਾਂ ਨੇ ਹੁਣ ਮੁੱਦਾ ਨਾ ਚੱਕਿਆ ਵੀ ਕੱਲ ਨੂੰ ਕਿਤੇ ਉੱਥੇ ਬਣ ਨਾ ਜਾਵੇ ਵੀ ਉਰੇ ਕੋਈ ਮਰੇ ਰਹੇ, ਇੱਥੇ ਹੀ ਬਣਾ ਦਿਓ, ਆਪਾਂ ਨੂੰ ਕੀ ਕੇਰਾ ਬਣ ਜੂ, ਫਿਰ ਚੱਲੀ ਜਾਊਗੀ।
ਫਿਲਹਾਲ ਦੱਬੋ ਜੋ ਮਰਦਾ ਜਾਨਵਰ, ਹੁਣ ਰਾਤ ਬਰਾਤੇ ਆ ਕੇ ਉਰੇ ਸਿੱਟ ਜਾਂਦੇ ਆ।
ਇੱਥੇ ਜੀ- ਇੱਥੇ ਕੀ ਕਰਦੇ ਨੇ ਰਾਤ ਨੂੰ?
ਨੇ ਚੁਕਾ ਦਿੱਤੀ ਇੱਕ ਵਾਰੀ, ਫਿਰ ਮੁੜ ਮੁੜ ਕਾਹਤੋਂ ਕਰਨਾ? ਅਸੀਂ ਇਹਨਾਂ ਨੂੰ ਇਹ ਵੀ ਕਹਿਤਾ ਵੀ ਸਹਿਮਤੀ ਨਾਲ ਕਿਤੇ ਇੱਕ ਜਗ੍ਹਾ ਬਣਾ ਲਓ, ਤੁਹਾਡੇ ਨਾਲ ਆ। ਜੇ ਧੱਕਾ ਕਰੇਂਗੇ ਯਾਰ ਫੇਰ ਤਾਂ ਅਸੀਂ ਵੀ ਧੱਕਾ ਕਰ ਸਕਦੇ ਹਾਂ। ਹਾਂ,
ਨਾਲੇ ਵੱਡਾ ਨੁਕਸਾਨ ਵੀ ਆ, ਜਿਵੇਂ ਦੇਖਦੇ ਜਿਵੇਂ
ਮਾਰਨ ਪੈ ਗਏ ਤੇ ਸਾਨੂੰ ਉਹ। ਮੇਰੀ ਜ਼ਮੀਨ ਆ ਲੱਗਦੀ ਆ ਨਾਲ, ਮੇਰੀ ਜ਼ਮੀਨ ਦੇਖ, ਜਿਹੜੀ ਪੰਚਾਇਤੀ ਜ਼ਮੀਨ ਹੈ ਤਿੰਨ ਕਨਾਲ ਆ ਉਰੇ, ਇਹ ਸੜਕ ਵਿੱਚ ਆਉਂਦੀ ਆ। ਇੱਥੋਂ ਕਿਹਨਾਂ ਨੇ ਮਣਿਆ ਕੇ ਖੰਭੇ ਕੱਢ ਗਏ। ਮੈਂ ਇਹਨਾਂ ਨੂੰ ਕਿਹਾ ਮੇਰੀ ਜ਼ਮੀਨ ਪੂਰੀ ਕਰ ਦਿਓ, ਉਦੋਂ ਬਾਅਦ ਸਾਡ- ਆਪਦੀ ਸਾਂਭ ਲਿਓ ਜਿਹੜੀ ਹੈਗੀ ਆ। ਮੇਰੀ ਵੀ ਅਰਜੀ ਲਾਈ ਵੀ ਆ ਜ਼ਮੀਨ ਮਿਲਣ ਦੀ। ਇਹ ਚੱਕਰ ਆ।
ਬਾਈ ਜੀ, ਅੱਜ ਜਿਹੜੀਆਂ ਕਾਲੀਆਂ ਝੰਡੀਆਂ ਫਿਰ ਦਿਖਾਈਆਂ ਗਈਆਂ ਨੇ, ਉਹ ਤਾਂ ਫਿਰ ਜਮੇ
ਨਹੀਂ, ਇਹ ਜੀ ਸਰਕਾਰ ਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਜੇ ਦੋ ਹਜ਼ਾਰ
ਇਹ ਗੱਲ ਦਾ ਜੀ ਨਾ ਮੈਂ- ਇਹਨਾਂ ਤੋਂ ਬਾਹਰੇ ਹੋਈ ਹੈ ਇਹ ਗੱਲ ਤਾਂ।
ਜਿਵੇਂ ਐਮਐਲਏ ਦੇ ਮਾਨ ਦੇ ਵਿਰੁੱਧ ਵੀ ਉਹਨਾਂ ਨੇ ਨਾਅਰੇਬਾਜ਼ੀ ਕਰੀ ਵੀ ਉਹਨਾਂ ਨੂੰ ਤਾਂ ਕੋਈ
ਦੇਖੋ ਉਈਓ ਬਣਾ ਗੱਲਾਂ ਬਣਾ ਰਹੇ ਨੇ ਉਹ, ਉਹਦੇ ਨਾਲ ਕੋਈ ਲਿੰਕ ਨਹੀਂ ਦੇ ਮੰਨਦਾ ਜੀ, ਇਹਦੇ ਨਾਲ ਕੋਈ ਲਿੰਕ ਨਹੀਂ। ਹਾਂਜੀ ਹਾਂ, ਤੇ ਇਹ ਤਾਂ ਪ- ਉਸੇ ਪੰਚਾਇਤ ਨੇ ਚੁਕਾਈ, ਉਹੀ ਵਿਰੋਧ ਕਰਨ ਲੱਗ ਗਏ। ਹਾਂਜੀ, ਜਿਹੜੇ ਸਾਡੇ ਦੋ ਮੈਂਬਰ ਤੇ ਸਰਪੰਚ ਆ ਮੈਂਬਰ, ਉਹ ਦੋਨਾਂ ਦੀ ਡੈਥ ਹੋ ਗਈ ਬਸ। ਜਿਹੜੇ ਸਾਡੇ ਪਾਸਿਓਂ ਸੀ ਲੋਕਲ ਬੰਦੇ, ਸਾਡੇ ਪਾਸਿਓਂ ਕਿਸੇ ਦੇ ਸਾਈਨ ਨਹੀਂ ਹੋਣੇ, ਕਿਸੇ ਦੇ ਵੀ ਨਹੀਂ ਹੋਣੇ ਵੀ ਇਹਨੂੰ ਚੁਕਾਓ। ਹਾਂ, ਉਧਰਲੇ ਪਾਸੇ ਦੇ ਸਾਰੇ ਸਾਈਨ ਵੀ ਇਹਨੂੰ ਚੁਕਾਓ। ਹਾਂ।
ਕਿੰਨੇ ਸਾਈਨ ਨੇ ਜੀ।
ਬਿਲਕੁਲ। ਸੋ ਸਹੌਲੀ ਦੀਆਂ ਤਸਵੀਰਾਂ ਦਿਖਾਈਆਂ ਨੇ ਪਿੰਡ ਦੀਆਂ, ਜਿੱਥੇ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ।
ਕਾਰਵਾਈ ਰਜਿਸਟਰ ਹੈ।
ਮਸਲਾ ਕੀ ਸੀ ਕਿ ਹੱਡਾ ਰੋੜੀ ਦਾ। ਦੋਨਾਂ ਧਿਰਾਂ ਦੀ ਗੱਲਬਾਤ ਸੁਣੀ, ਦੂਜੀ ਧਿਰ ਨੇ ਦੱਸੀ ਗੱਲਬਾਤ ਕਿ ਇੱਥੇ ਰਿਹਾਇਸ਼ੀ ਏਰੀਆ ਸਾਰਾ, ਕਿ ਰਿਹਾਇਸ਼ੀ ਏਰੀਆ ਹੋਣ ਕਾਰਨ ਵੱਡਾ ਨੁਕਸਾਨ ਹੋ ਸਕਦਾ, ਕੁੱਤੇ ਨੇ ਜਿਹੜੇ ਵੱਡੀ ਗਿਣਤੀ 'ਚ ਕੁੱਤੇ ਰਹਿੰਦੇ ਸੀ ਤੇ ਵੱਡਾ ਨੁਕਸਾਨ ਕਰਦੇ ਸੀ। ਬਾਈ ਜੀ, ਇੱਕ ਉਹਨਾਂ ਨੇ ਹੋਰ ਵੀ ਗੱਲਬਾਤ ਕਹੀ ਕਿ ਹੁਣ ਅਸੀਂ ਕਿੱਥੇ ਕਿੱਥੇ ਉਹ ਕਰੀਏ ਪਸ਼ੂ, ਕਿੱਥੇ ਅਸੀਂ ਪਸ਼ੂ ਮਜਬੂਰ ਆ ਜੀ, ਗਰੀਬ ਬੰਦੇ ਹੁੰਦੇ ਨੇ ਜਿਹੜੇ ਜੇਸੀਬੀ ਮੰਗਾ ਕੇ ਦਬਾਉਂਦੇ ਨੇ, ਤਿੰਨ ਤਿੰਨ ਹਜ਼ਾਰ ਰੁਪਈਆ ਲੱਗਦਾ ਉਹਨਾਂ ਦਾ, ਚਾਰ ਚਾਰ ਹਜ਼ਾਰ ਲੱਗਦਾ, ਵੀ ਹੱਲ ਇਹਦਾ ਹੱਲ ਕੀ ਹੋਵੇ?
ਹੱਲ ਜੀ ਉਹ ਪੰਚਾਇਤ ਹੀ ਨਹੀਂ ਢਾਈ ਹੈ ਜੀ। ਉਹ ਹੱਲ- ਅਸੀਂ ਅਸੀਂ ਉਹਨਾਂ ਤੋਂ ਪੁੱਛਦੇ ਹਾਂ ਜੀ, ਅਸੀਂ ਉਹਨਾਂ ਤੋਂ ਪੁੱਛਦੇ ਹਾਂ ਜੀ ਵੀ ਤੁਸੀਂ ਇਹਦਾ ਹੱਲ ਕਰੋ।
ਹੱਲ ਸਾਰੇ ਦਾ।
ਆਹ ਸਾਰੇ ਸਾਡੇ ਕੋਲੇ ਸਾਈਨ ਨੇ, ਕਾਗਜ਼ ਨੇ, ਚੰਦ ਦੇ ਤੇ ਸਾਈਨ ਨੇ, ਸਾਰੀ ਪੰਚਾਇਤ ਨੇ ਢਹਾਈ ਹੈ ਜੀ। ਇਹ ਮੁੱਦਾ ਬਣਾਇਆ ਹੋਇਆ ਵੀ ਮੂਹਰੇ ਸਰਪੰਚ ਦੀ ਇਲੈਕਸ਼ਨ ਆਉਂਦੀ ਹੈ, ਚਾਰ ਘਰ ਨਾਲ ਜੋੜ ਕੇ ਰੱਖੀਏ, ਹੋਰ ਇਹ ਕੋਈ ਮੁੱਦਾ ਨਹੀਂ ਜੀ। ਉਹ ਪੰਚਾਇਤ ਹੀ ਹੁਣ ਪੰਚਾਇਤ ਤਾਂ ਹੁਣ ਭੰਗ ਹੋਈ ਹੈ ਜੀ, ਇਹ ਦੋ ਹਜ਼ਾਰ ਬਾਈ ਦੀ ਢਾਈ ਹੋਈ ਆ, ਜਿੱਥੇ ਮਰਜ਼ੀ ਬਣਾ ਦੇਣ ਜੀ। ਅਸੀਂ ਤਾਂ ਚਾਹੁੰਦੇ ਸਾਡੇ ਚੋਂ ਜਿੰਨੇ ਬੰਦੇ ਖੜੇ ਨੇ ਇੱਕ ਵੀ ਪੰਚਾਇਤ ਮੈਂਬਰ ਨਹੀਂ ਜੀ, ਉਹਨਾਂ ਨੇ ਢਹਾਈ ਆ। ਅਸੀਂ ਤਾਂ ਖੁਦ ਕਹਿੰਦੇ ਆ ਵੀ ਤੁਸੀਂ ਮਸਲਾ ਹੱਲ ਕਰੋ, ਉਰੇ ਬਣਾ ਬਣਾਓ ਤਾਂ ਸਹੀ, ਲਿਫਟ ਚੱਕ ਕੇ ਉਰੇ ਸਿੱਟ ਜਾਂਦੇ ਨੇ ਜੀ। ਬਣਾਉਣ ਦੀਆਂ ਸ਼ਰਤਾਂ ਨਹੀਂ ਪੂਰੀਆਂ ਜੀ। ਵੀਡੀਓ ਸਾਹਿਬ ਕਹਿੰਦੇ ਨੇ ਸ਼ਰਤ ਪੂਰੀ ਕਰੋ, ਐਸਡੀਐਮ ਸਾਹਿਬ ਕਹਿੰਦੇ ਨੇ ਸ਼ਰਤ ਪੂਰੀ ਕਰੋ, ਰਹਿائش ਕੋਲ ਨਹੀਂ ਹੋਣੀ ਚਾਹੀਦੀ, ਗੁਰਦੁਆਰਾ ਸਾਹਿਬ ਕੋਲ ਨਹੀਂ ਹੋਣੀ ਚਾਹੀਦੀ, ਸੜਕ ਦੇ ਉੱਪਰ ਨਹੀਂ ਹੋਣੀ ਚਾਹੀਦੀ, ਉਹ ਉਹਨਾਂ ਤੋਂ ਸ਼ਰਤ ਪੂਰੀ ਨਹੀਂ ਹੁੰਦੀ।
ਠੀਕ ਹੈ, ਜਾਣੀ ਕਿ ਢਹਾਈ ਤੋਂ ਬਾਅਦ ਵੀ ਸੁੱਟਦੇ ਸੀ ਉਰੇ ਡੰਗਰ?
ਹਾਂਜੀ, ਐ ਐਦਾਂ ਹੀ ਓਪਨ ਜੀ ਐ।
ਵੀਰੇ, ਜਿਹੜੀ ਪਹਿਲਾਂ ਪੰਚਾਇਤ ਸੀ ਨਾ, ਉਹਨੇ ਮਤਾ ਪਾਇਆ ਸੀ ਵੀ ਜੇ ਕਿਸੇ ਦਾ ਡੰਗਰ ਮਰਦਾ ਤਾਂ ਪੰਚਾਇਤ ਆਪ ਦਬਾਊਗੀ। ਹੁਣ ਉਹ ਸਰਪੰਚ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹ ਉਲਟ ਸਾਡੇ ਖਿਲਾਫ ਹੋ ਗਏ। ਹੁਣ ਜਾਣ ਬੁੱਝ ਕੇ ਉਰੇ ਛੱਡਦੇ ਆ, ਬਸ ਆਹੀ ਗੱਲ ਆ।
ਨਹੀਂ, ਵੈਸੇ ਤੁਹਾਨੂੰ ਕੀ ਲੱਗਦਾ ਮਸਲੇ ਦਾ ਹੱਲ ਇਹਦਾ ਕਿਵੇਂ ਨਿਕਲਣਾ ਚਾਹੀਦਾ ਜੀ?
ਮਸਲੇ ਦਾ ਹੱਲ ਤਾਂ ਜਿੱਥੇ ਜ਼ਿਆਦਾ ਸਿਆਮਲਾਟ ਉੱਥੇ ਹੋ ਸਕਦੀ ਹੈ ਜੀ। ਹਾਂ ਜੀ, ਬਹੁਤ ਪਿੰਡ ਤੋਂ ਦੂਰ ਕਈ ਕਿਲੋਮੀਟਰ ਪਿੱਛੇ ਆ ਉਹ, ਉਹ ਵੱਡੇ ਰੋਡ ਤੋਂ ਵੀ ਪਿੱਛੇ ਆ, ਉੱਥੇ ਬਣ ਸਕਦੀ ਹੈ ਜੀ। ਉੱਧਰ ਚਾਲੀ ਬਿਘੇ ਟਿੱਬਿਆਂ 'ਚ ਵੀ ਉੱਥੇ ਕਰ ਦੇਣ, ਪਿੱਛੇ ਹਟਾ ਕੇ ਕਰਨ ਵਾਲੇ ਚਾਰ ਕਿੱਲਿਆਂ ਦੀ ਬਾਹੀ ਰਸਤਾ ਲੈ ਕੇ ਜਾਣ ਕੱਚਾ, ਉੱਥੇ ਬਣਾ ਦੇਣ ਜੀ।
ਹਾਂ, ਵੀ ਲਿੰਕ ਰੋਡ ਤੇ ਤਾਂ ਕੋਈ ਬਣਦਾ ਨਹੀਂ।
ਨਾ ਨਾ ਉੱਥੇ ਬਿਲਕੁਲ ਗਲਤ ਹੈ ਜੀ। ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ ਜੀ? ਫਿਰ ਉਹ ਪੰਚਾਇਤ ਜ਼ਿੰਮੇਵਾਰ ਬਣੂਗੀ ਜਿਹੜੇ ਕਾਲੀਆਂ ਝੰਡੀਆਂ ਦਿਖਾਉਂਦੇ ਨੇ। ਜੇ ਕਿਸੇ ਦਾ ਕੱਲ੍ਹ ਨੂੰ ਬੱਚਾ ਨੁਕਸਾਨ, ਇੱਕ ਇੱਕ ਬੱਚਾ ਸਭ ਦੇ।
ਅਸੀਂ ਤਾਂ ਜੀ ਦੇਖੋ, ਅਸੀਂ ਤੁਹਾਨੂੰ ਇੰਨੇ ਕਾਗਜ਼ ਦਿਖਾ ਚੁੱਕੇ ਵੀ ਜਿਨ੍ਹਾਂ ਨੂੰ ਆਹ ਗੌਲ ਪਿੰਡ ਦੀ ਪੰਚਾਇਤ ਦਾ ਮਤਾ, ਗੁਰਦੁਆਰਾ ਸਾਹਿਬ ਦਾ ਮਤਾ, ਆਹ ਸਰਕਾਰੀ ਹਾਈ ਸਕੂਲ ਦਾ ਮਤਾ, ਉਰੋਂ ਹੱਡਾ ਰੂੜੀ ਚੱਕਣ ਦੇ ਬਾਵਜੂਦ ਉਹਨਾਂ ਨੂੰ ਪ੍ਰੋਬਲਮ ਦਾ ਕੋਈ ਮਤਾ ਉਹ ਦਿਖਾਉਣ ਜੀ ਕਾਗਜ਼। ਅਸੀਂ ਤਾਂ ਅਕਸਰ ਸਰਵਿਸਮੈਨ ਵੈਲਫੇਅਰ ਸੁਸਾਇਟੀ ਦਾ ਸਾਡੇ ਕੋਲੇ ਮਤਾ ਆਹ ਦੇਖੋ, ਸਭ ਟੈਸਟਡ ਨੇ ਜੀ ਇਹ ਸਾਰੇ, ਦੇਖ ਲਓ, ਦੇਖ ਲਓ, ਦੇਖ ਲਓ।
ਉਹਨਾਂ ਲਈ ਕੋਈ ਮਤਾ ਹੈ ਹੀ ਨਹੀਂ, ਉਹਨਾਂ ਨੇ ਕੋਈ ਮਤਾ ਨਹੀਂ। ਉਹ ਤਾਂ ਚਾਰ ਘਰ ਇਕੱਠੇ ਹੋ ਕੇ ਇੱਕ ਇੱਕ ਘਰ ਦੇ ਚਾਰ ਚਾਰ ਮੈਂਬਰ ਤੇ ਉਹ ਜਿਹੜੇ ਇਕੱਠੇ ਹੋਏ ਖੜੇ ਸੀ।
ਵੀਡੀਓ ਸਾਹਿਬ ਨੂੰ
ਹਾਂ, ਕੋਈ ਇਕੱਲਾ ਮੈਂਬਰ ਨਹੀਂ ਸੀ, ਇੱਕ ਤੇ ਜਿਹਦੇ ਪੰਜ ਨੇ ਪੰਜੇ ਆ ਗਏ ਉੱਠ ਕੇ, ਚਾਰ ਨੇ ਚਾਰ, ਵੀਹ ਤੀਹ ਬੰਦੇ ਹੋ ਕੇ ਇਕੱਠੇ ਉੱਥੇ। ਤੇ ਇੱਧਰ ਕਾਇ ਮਤੇ ਨਹੀਂ ਜੀ।
ਬਿਲਕੁਲ, ਹਾਂਜੀ ਹਾਂਜੀ।
ਹੁਣ ਤੱਕ ਜਿੰਨੇ ਵੀ ਗਰੀਬ ਘਰਾਂ ਦੇ ਕਿਸੇ ਦੇ ਡੰਗਰ ਮਰੇ ਨੇ, ਅਸੀਂ ਮੁੰਡੇ ਆਪ ਪੈਸੇ ਪਾ ਕੇ ਅਸੀਂ ਦਬਾਉਂਦੇ ਆ ਜੀ।
ਅਸੀਂ ਦਵਾਏ ਨੇ ਜੀ, ਅਸੀਂ ਦਵਾਉਂਦੇ ਰਹੇ। ਜਿਹਨੇ ਸਾਨੂੰ ਦੱਸਿਆ ਜੀ ਵੀ ਮੇਰਾ ਡਰ ਗਿਆ, ਅਸੀਂ ਕਹਿੰਦੇ ਵੀ ਲਿਆ ਜੇ ਅਸੀਂ ਦਵਾਉਂਦੇ।
ਜੇਸੀਬੀ ਨੂੰ ਅਸੀਂ ਪੈਸੇ ਦਿੰਦੇ ਆ ਜੀ। ਜੇ ਕਿਸੇ ਜੇ ਕਿਸੇ ਗਰੀਬ ਦਾ ਮਰਦਾ ਆ, ਅਸੀਂ ਹੁਣ ਵੀ ਕਹਿੰਦੇ ਆ, ਜੇ ਕਿਸੇ ਗਰੀਬ ਨੂੰ ਕੋਈ ਦਿੱਕਤ ਆ, ਪੈਸਾ ਨਹੀਂ, ਅਸੀਂ ਦਬਾਵਾਂਗੇ ਉਹਦਾ ਡੰਗਰ, ਪਰ ਮੁੱਦਾ ਨਾ ਬਣਾਉਣ ਜੀ। ਹੁਣ ਜਿਨ੍ਹਾਂ ਦੇ ਜੱਟਾਂ ਜ਼ਿਮੀਂਦਾਰਾਂ ਤੋਂ ਕਹਿੰਦੇ ਉਹ ਮਰਦੇ ਨੇ, ਉਹਨੇ ਜ਼ਮੀਨਾਂ ਨੇ ਜੀ, ਆਪਦੀ ਜ਼ਮੀਨ 'ਚ ਦਬਾ ਸਕਦੇ। ਜਦੋਂ ਦੁੱਧ ਚੋਂਦੇ ਆ ਡੰਗਰ ਦਾ ਜੀ, ਜਦੋਂ ਤੱਕ ਕਿਤੇ ਛੱਡ ਕੇ ਨਹੀਂ ਆਉਂਦੇ, ਜਦੋਂ ਮਰ ਗਿਆ ਜੀ ਗੰਦ ਕਿਤੇ ਸਿੱਟੇ ਉਹ।
ਸਰਕਾਰ ਕਹਿੰਦੀ ਆ ਵੀ ਯਾਰ
ਇਹ ਆਪਦਾ ਵੀ ਬਣਦਾ ਵੀ ਆਪਾਂ ਆਪਦਾ ਡੰਗਰ ਜਦੋਂ ਪਾਲਦੇ ਆ, ਉਹਨੂੰ ਸਭ ਕੁਝ ਦੁੱਧ ਚੋਂਦੇ ਆ, ਸਾਰਾ ਕੁਝ ਮੁਨਾਫਾ ਲੈਂਦੇ ਆ, ਜਦੋਂ ਐਕਸਪਾਇਰ ਹੋ ਗਿਆ, ਕੁਝ ਵੀ ਹੋ ਗਿਆ, ਤਾਂ ਆਪਣੇ ਕੋਲ ਜ਼ਮੀਨਾਂ ਨੇ ਜੀ, ਸਾਡੇ ਕੋਲ ਜ਼ਿਮੀਂਦਾਰ ਕੋਲ ਜ਼ਮੀਨਾਂ ਨੇ, ਅਸੀਂ ਆਪਦੀ ਜ਼ਮੀਨ ਦੇ ਵਿੱਚ ਦੱਬ ਸਕਦੇ ਹਾਂ।
ਆਪਦੀ ਜ਼ਮੀਨ ਤੇ ਦੱਬੋ।
ਕਿਉਂ ਉਹਦੀ ਬੇਵਜ੍ਹਾ ਕੁੱਤੇ ਪਾੜਦੇ ਨੇ, ਉਹਨੂੰ ਖਿੱਚਦੇ ਨੇ ਜੀ, ਲੱਤਾਂ ਕਿਤੇ, ਹੱਡ ਕਿਤੇ ਜੀ। ਉਹ ਚੀਜ਼ ਨੂੰ ਉਹ ਨਹੀਂ ਦੇਖਦੇ ਜੀ ਉਹ।
ਜਿਹਦੇ ਕੋਲੇ ਜ਼ਮੀਨ ਨਹੀਂ ਜੀ, ਜਿਹਦੇ ਕੋਲੇ ਨਹੀਂ ਜ਼ਮੀਨ, ਪੰਚਾਇਤ ਦਬਾਵੇ, ਬਥੇਰੀ ਸ਼ਾਮਲਾਟ ਪਈ ਹੈ ਜੀ, ਦੱਬ ਦੋ ਜੀ।
ਕਮੀਨਾਂ ਦੀ ਸ਼ਾਮਲਾਟ ਪਈ ਆ ਜੀ, ਦਸ ਵਿੱਘੇ ਕਮੀਨਾਂ ਦੇ ਉੱਥੇ ਵਿੱਘਾ ਥਾਂ ਰੱਖ ਲੈਣ, ਕਮੀਨਾਂ ਵਾਸਤੇ ਉੱਥੇ ਦੱਬੀ ਜਾ ਸਕਦੇ ਨੇ।
ਜਾਣੀ ਕਿ ਮਸਲੇ ਤਾਂ ਬਹੁਤ ਹੱਲ ਹੋ ਸਕਦਾ, ਬਹੁਤ ਅਲਟਰਨੇਟ।
ਹਾਂ, ਹੋ ਸਕਦੇ। ਦੇਖੋ, ਉਹਨਾਂ ਦਾ ਗਰੀਬ ਲੋਕਾਂ ਦੀ ਜ਼ਮੀਨ ਆ ਦਸ ਵਿੱਘੇ, ਉਹਦੇ ਵਿੱਚ ਵਿੱਘਾ ਥਾਂ ਰੱਖ ਲੈਣ ਦੱਬਣ ਵਾਸਤੇ। ਜੇ ਜਿਹੜੇ ਜੱਟ ਨੇ ਉਹ ਆਪਦੀ ਜ਼ਮੀਨ 'ਚ ਦੱਬ ਲੈਣ ਜਿੰਨਾ ਚਿਰ ਨਹੀਂ ਬਣਦੀ।
ਸਿਰਫ ਉਹ ਇਲੈਕਸ਼ਨ ਲੜਨ ਕਰਕੇ ਮੁੱਦਾ ਬਣਾ ਰਹੇ।
ਜਦ ਪੰਚਾਇਤ ਬਣਾਊਗੀ, ਜਿੱਥੇ ਬਣੂਗੀ ਬਣ ਜੂਗੀ। ਠੀਕ ਹੈ ਜੀ।
ਬਿਲਕੁਲ ਜੀ, ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਸਹੌਲੀ ਪਹੁੰਚੇ, ਵਿਰੋਧਤਾ ਹੋਈ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਪਰ ਉਸ ਤੋਂ ਬਾਅਦ ਹੀ ਜਿਹੜੀ ਤਸਵੀਰ ਆ, ਕਿਉਂਕਿ ਐਮਐਲਏ ਦੇਵਮਾਨ ਦੇ ਵਿਰੁੱਧ ਵੀ ਬੋਲਿਆ ਗਿਆ ਕਿ ਦੇਵਮਾਨ ਸਭ ਕੁਝ ਕਰਵਾ ਰਹੇ ਨੇ, ਪਰ ਪਿੰਡ ਵਾਸੀਆਂ ਦਾ ਕਹਿਣਾ, ਉਹਨਾਂ ਨੇ ਤਸਵੀਰ ਦਿਖਾਈ ਆ ਕਿ ਇਸ ਹੱਡਾ ਰੋੜੀ ਦਾ ਮਸਲਾ ਐਮਐਲਏ ਤੋਂ ਪਹਿਲਾਂ ਦਾ ਪੁਰਾਣਾ ਮਸਲਾ, ਉਦੋਂ ਦੀ ਢਹਾਈ ਹੋਈ ਆ, ਪਰ ਹੁਣ ਦੋਸ਼ ਕਿਉਂ ਲਾ ਰਹੇ ਨੇ? ਇੱਕ ਰਾਜਨੀਤੀ ਕਰ ਰਹੇ ਨੇ, ਇੱਥੋਂ ਤੱਕ ਕਹਿ ਰਹੇ ਨੇ। ਪਰ ਜਿੱਥੇ ਹੱਡਾ ਰੋੜੀ ਆ, ਸਾਨੂੰ ਵੀ ਮੌਕੇ ਤੇ ਤਸਵੀਰਾਂ ਦਿਖਾਈਆਂ ਨੇ, ਪੂਰੀ ਲੋਕੇਸ਼ਨ ਦਿਖਾਈ ਆ ਕਿ ਕਿੱਥੇ ਬਣੀ ਹੋਈ ਆ, ਜਿਹਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਸਾਹਿਬ ਵੀ ਆ, ਸਕੂਲ ਵੀ ਆ, ਤੇ ਮਤੇ ਵੀ ਇਹਨਾਂ ਨੇ ਦਿਖਾਏ ਨੇ ਕਿ ਦੋ ਪਿੰਡਾਂ ਦੇ ਮਤੇ, ਅਗੌਲ ਪਿੰਡ ਇੱਧਰ ਆ ਤੇ ਸਹੌਲੀ ਪਿੰਡ ਇੱਧਰ ਆ, ਅਗੌਲ ਤੇ ਸਹੌਲੀ ਦੇ ਮਤੇ ਪਏ ਹੋਏ ਨੇ। ਸੋ ਲਗਾਤਾਰ ਕਹਿ ਰਹੇ ਨੇ ਕਿ ਇੱਥੇ ਪੂਰੀ ਵਿਰੋਧਤਾ ਹੋ ਰਹੀ ਆ। ਦੋ ਪਿੰਡ ਕਹਿ ਰਹੇ ਨੇ ਕਿ ਬਹੁਤ ਹਜ਼ਾਰਾਂ ਦੀ, ਸੈਂਕੜਿਆਂ ਦੀ ਗਿਣਤੀ 'ਚ ਖਤਰਨਾਕ ਕੁੱਤੇ ਸਨ ਜੋ ਵੱਡਾ ਨੁਕਸਾਨ ਕਰਦੇ ਸੀ, ਤਾਂ ਹੱਡਾ ਰੋੜੀ ਚੁਕਵਾਈ ਗਈ ਆ। ਅਤੇ ਇਹ ਮੰਗ ਵੀ ਕਰ ਰਹੇ ਨੇ ਕਿ ਜੇ ਪੰਚਾਇਤ ਆ, ਪਿੰਡ ਦੇ ਲੋਕ ਇਕੱਠੇ ਹੋ ਕੇ ਸ਼ਾਮਲਾਟ ਹੋਰ ਜਗ੍ਹਾ ਤੇ ਪਈ ਆ ਕਿ ਜਿੱਥੇ ਕੋਈ ਰਿਹਾਇਸ਼ੀ ਏਰੀਆ ਨਹੀਂ, ਉੱਥੇ ਹੱਡਾ ਰੋੜੀ ਬਣਵਾਈ ਜਾਵੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.